ਮੰਤਰੀ ਸੀਗੇ ਉਹ ਤੇ, ਪਰ ਇਹ ਹਾਦਸਾ ਹੋਇਆ ਜਾਂ ਕੀ ਹੋਇਆ, ਕਿਉਂਕਿ ਗੋਲੀ ਜਿਹੜੀ ਉਹਨਾਂ ਦੇ ਸਿਰ ਤੋਂ ਆਰ-ਪਾਰ ਹੋਈ ਹੈ, ਘਰ ਦੇ ਵਿੱਚ ਮੌਜੂਦ ਸੀਗੇ ਜਦੋਂ ਰਾਤ ਨੂੰ ਇਹ ਹਾਦਸਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਪਿਸਤੌਲ ਸਾਫ਼ ਕਰ ਰਹੇ ਸੀਗੇ, ਜਿਸ ਕਰਕੇ ਗੋਲੀ ਚੱਲੀ ਤੇ ਉਹਨਾਂ ਨੂੰ ਡੀਐਮਸੀ ਹਸਪੀਟਲ ਲਿਆਇਆ ਗਿਆ, ਪਰ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਹਾਲਾਂਕਿ ਬਹੁਤ ਸਾਰੇ ਜਿਹੜੇ ਆਪ ਪਾਰਟੀ ਦੇ ਵੱਡੇ ਵੱਡੇ ਲੀਡਰ ਨੇ, ਉਹਨਾਂ ਦੇ ਘਰ ਪਹੁੰਚੇ ਨੇ ਉਹਨਾਂ ਦੁੱਖ ਯਾਨੀ ਕਿ ਜ਼ਾਹਰ ਕਰਨ, ਤੇ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਪਰ ਇਸ ਪੂਰੇ ਕਿਵੇਂ ਸਾਰਾ ਕੁਝ ਹੋਇਆ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਜੁੜੇ ਹੋਏ ਨੇ ਸੰਜੀਵ ਸ਼ਰਮਾ ਜੀ। ਉਹਨਾਂ ਤੋਂ ਲੈਂਦੇ ਹਾਂ ਪੂਰੀ ਰਿਪੋਰਟ ਵੀ ਆਖਰ ਇਹ ਮਸਲਾ ਕੀ ਹੋਇਆ। ਸੋ ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬੜਾ ਵੱਡਾ ਇੱਕ ਯਾਨੀ ਕਹਿੰਦੇ ਕਿ ਆਪ ਪਾਰਟੀ ਨੂੰ ਘਾਟਾ ਪਿਆ ਗੁਰਪ੍ਰੀਤ ਗੋਗੀ ਦਾ।
ਬਿਲਕੁਲ ਬਿਲਕੁਲ, ਦੇਖੋ ਗੁਰਪ੍ਰੀਤ ਗੋਗੀ ਲੁਧਿਆਣਾ ਦੇ ਪੱਛਮੀ ਹਲਕੇ ਤੋਂ ਐਮਐਲਏ ਸੀਗੇ ਜੀ।
ਜੀ।
ਅਚਾਨਕ ਗੋਲੀ ਚੱਲਣ ਦੀ ਜਿਹੜੀ ਹੈ ਖਬਰ ਸਾਹਮਣੇ ਆਈ ਹੈ, ਜਾਂ ਜਿਵੇਂ ਉਹਨਾਂ ਦਾ ਜਿਹੜਾ ਰਸੋਈਆ ਹੈ, ਜਿਹੜਾ ਕੁੱਕ ਰੋਟੀ ਬਣਾਉਂਦਾ, ਜਾਂ ਉਹਦੇ ਬਿਆਨ ਦੇ ਆਧਾਰ ਤੇ ਜੋ ਪੁਲਿਸ ਨੇ ਵੀ ਪੁੱਛ ਪੁੱਛ ਗਿੱਛ ਕੀਤੀ ਆ ਜਾਂ ਉਹਦਾ ਜਾਂਚ ਦੇ ਵਿੱਚ ਦੇਖਣ ਨੂੰ ਸਾਹਮਣੇ ਆਇਆ, ਉਹਨਾਂ ਦੇ ਕਹਿਣ ਦੇ ਮੁਤਾਬਕ ਰਾਤ ਸਾਢੇ ਗਿਆਰਾਂ ਦੇ ਨੇੜੇ ਤੇੜੇ, ਜਿਸ ਟਾਈਮ ਆਪਾਂ ਮਤਲਬ ਸੌਣਾ ਦਾ ਟਾਈਮ ਹੁੰਦਾ ਜਾਂ ਕੋਈ ਕਈ ਲੋਕ ਸੌਂ ਵੀ ਜਾਂਦੇ ਆ, ਉਸ ਟਾਈਮ ਉਹਨਾਂ ਨੇ ਆਪਣਾ ਜਿਹੜਾ ਰਿਵਾਲਵਰ ਹੈ, ਜੋ ਵੀ ਉਹਨਾਂ ਦੇ ਕੋਲ ਅਸਲਾ ਸੀਗਾ, ਉਹ ਅਚਾਨਕ ਕਿਤੇ ਨਾ ਕਿਤੇ ਚੱਲਿਆ, ਜਾਂ ਸਾਫ਼ ਕਰਦੇ ਸੀ ਜਾਂ ਅਚਾਨਕ ਚੱਲਿਆ ਜਾਂ ਅਣਜਾਣਪਣੇ 'ਚ ਚੱਲਿਆ। ਇਹ ਤਾਂ ਹੁਣ ਦੇਖੋ ਜਿਹੜਾ ਜਾਂਚ ਹੋਊਗੀ ਉਹ ਉਹ ਤੋਂ ਬਾਅਦ ਜਾਂਚ ਦਾ ਵਿਸ਼ਾ ਬਣ ਗਿਆ, ਉਹ ਤੋਂ ਬਾਅਦ ਪਤਾ ਚੱਲੂਗਾ, ਲੇਕਿਨ ਜਾਂਚ ਕਿਆ ਹੋਊਗੀ ਇਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਪਰ ਇੱਕ ਗੱਲ ਸ਼ਰਮਾ ਜੀ, ਇਹ ਵੀ ਤਾਂ ਸਾਹਮਣੇ ਆਉਂਦੀ ਹੈ ਨਾ, ਇੱਕ ਵਿਧਾਇਕ ਕੋਲ ਅਸਲਾ, ਵਿਧਾਇਕ ਨੂੰ ਇੰਨੀ ਨੌਲੇਜ ਹੁੰਦੀ ਨਹੀਂ, ਕਿਉਂਕਿ ਦੇਖੋ ਅਸਲੇ ਬਾਰੇ ਤਾਂ ਜ਼ਿਆਦਾ ਯਾਨੀ ਕਿ ਜਾਂ ਫੌਜ ਨੂੰ ਜਾਂ ਪੁਲਿਸ ਨੂੰ ਜਾਣਕਾਰੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਵਿਧਾਇਕ ਨੂੰ ਅਸਲਾ ਦੇਣਾ ਤੇ ਉੱਤੋਂ ਰਾਤ ਨੂੰ ਬਾਰਾਂ ਵਜੇ ਸਾਫ਼ ਕਰਨ ਦਾ ਬਿਆਨ ਆਉਣਾ, ਇਹ ਗੱਲ ਕਿਤੇ ਹਜਮ ਨਹੀਂ ਹੋ ਰਹੀ ਕਿਸੇ ਨੂੰ ਵੀ।
ਦੇਖੋ ਸੋਢੀ ਸਾਹਿਬ, ਚੈਨਲ ਦੇ ਮਾਧਿਅਮ ਰਾਹੀਂ ਕਈ ਵਾਰ ਅਸੀਂ ਸਰਕਾਰਾਂ ਨੂੰ ਸਵਾਲ ਵੀ ਕੀਤੇ ਆ, ਅਪੀਲ ਵੀ ਕੀਤੀ ਹੈ ਵੀ ਜਦੋਂ ਅਸੀਂ ਆਪਣੇ ਸੂਬੇ ਦੇ ਵਿੱਚ ਰਹਿ ਰਹੇ ਹਾਂ, ਚਲੋ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਆਪਾਂ ਪੰਜਾਬ ਨੂੰ ਉਦਾਹਰਨ ਲੈ ਲੈਂਦੇ ਹਾਂ ਜਦੋਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਜੀ, ਅਸੀਂ ਰਾਜਨੀਤੀ ਲੈਂਦਾ ਗੋਲੀ ਮਾਰ ਕੇ ਕਹਿ ਦਿੰਦੇ ਹਾਂ ਜਾਂ ਗੋਲੀ ਚੱਲਣ ਤੋਂ ਬਾਅਦ ਕਹਿ ਦਿੰਦੇ ਹਾਂ ਅਚਾਨਕ ਚੱਲ ਗਈ ਜਾਂ ਸਾਫ਼ ਕਰਨ ਲੱਗੇ ਤੇ ਚੱਲ ਗਈ।
ਜੀ ਜੀ।
ਦੇਖੋ ਦੁੱਖ ਬੜਾ ਲੱਗਦਾ ਜਦੋਂ ਕਿਸੇ ਦੀ ਜਾਨ ਜਾਂਦੀ ਹੈ।
ਜੀ
ਇਹਨਾਂ ਚੀਜ਼ਾਂ ਦੇ ਆਉਣ ਤੋਂ ਪਹਿਲਾਂ ਉਹ ਚੀਜ਼ਾਂ ਜਿਹੜੇ ਵੀ ਇਹ ਮਹਿਕਮੇ, ਜਿਹੜੇ ਵੀ ਵਿਭਾਗ ਇਹ ਇਹਨਾਂ ਦੀ ਵੰਡ ਕਰਨੀ ਹੁੰਦੀ ਜਾਂ ਜਿਨ੍ਹਾਂ ਨੇ ਇਹਨਾਂ ਦੀ ਪਰਮਿਸ਼ਨ ਦੇਣੀ ਹੁੰਦੀ ਹੈ, ਉਹ ਇਹ ਚੀਜ਼ ਸੋਚ ਕੇ ਦੇਣ ਵੀ ਕਿਆ ਵਾਕਈ ਇਹ ਬੰਦੇ ਨੂੰ ਜ਼ਰੂਰਤ ਹੈ, ਕਿਆ ਇਹਨੂੰ ਟ੍ਰੇਨਿੰਗ ਹੈ। ਇਹ ਕੋਈ ਨਹੀਂ ਦੇਖਦਾ, ਪੈਸਾ ਮਿਲਦਾ, ਲਾਇਸੈਂਸ ਦੇ ਕੇ ਕਿਤੇ ਨਾ ਕਿਤੇ ਅਸਲਾ ਦੇ ਦਿੱਤਾ ਜਾਂਦਾ। ਸੋ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਜ਼ਰੂਰਤ ਆ। ਬਹੁਤ ਹਾਦਸੇ ਇਹੋ ਜਿਹੇ ਹੋਏ ਆ ਜਿਹੜੇ ਖੁਦ ਦੇ ਚੱਲਣ ਦੇ ਨਾਲ ਇਹ ਗੋਲੀ ਚੱਲਣ ਦੇ ਨਾਲ ਇਹ ਬੰਦਾ ਖੁਦ ਮਰ ਗਿਆ ਜੀ। ਹੁਣ ਤੁਸੀਂ ਦੱਸੋ ਸੇਫਟੀ ਵਾਸਤੇ ਰੱਖਿਆ ਹੋਇਆ, ਜੇ ਆਪਾਂ ਕਿਸੇ ਨੂੰ ਕਹਿੰਦੇ ਵੀ ਤੂੰ ਪਿਸਟਲ ਕਿਉਂ ਰੱਖਿਆ ਹੋਇਆ, ਅਗਲਾ ਕਹਿੰਦਾ ਮੈਂ ਸੇਫਟੀ ਵਾਸਤੇ ਰੱਖਿਆ ਹੋਇਆ। ਸੇਫਟੀ ਕਰਨ ਦੀ ਬਜਾਏ ਉਹ ਤੁਹਾਡੀ ਜਾਨ ਲੈ ਗਿਆ।
ਜੀ।
ਕਿਉਂ? ਕਿਉਂ ਅਸੀਂ ਸਿਰਫ ਦਿਖਾਉਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਅਸਲਾ, ਦਿਖਾਉਣ ਦੀ ਜ਼ਰੂਰਤ ਨਹੀਂ। ਜਿੰਨੇ ਗੰਨਮੈਨ ਹੈਗੇ ਆ ਜਾਂ ਬਿਨਾਂ ਮਤਲਬ ਤੋਂ ਹਰੇਕ ਬੰਦੇ ਨੂੰ ਲਾਇਸੈਂਸ ਬਣਾ ਕੇ ਅਸਲਾ ਸਾਡੇ ਹਿਸਾਬ ਨਾਲ ਨਹੀਂ ਦੇਣਾ ਚਾਹੀਦਾ ਜੀ।
ਔਰ ਦੇਖੋ, ਮੈਂ ਇਹ ਗੱਲ ਵੀ ਸ਼ੇਅਰ ਕਰਨਾ ਚਾਹਨਾ ਤੁਹਾਡੇ ਨਾਲ ਵੀ, ਦਰਸ਼ਕਾਂ ਨਾਲ ਵੀ, ਕਿ ਅਜਿਹੇ ਅੱਜ ਇੱਕ ਆਪ ਪਾਰਟੀ ਦਾ ਘਾਟਾ ਪਿਆ ਹੈ ਮੰਤਰੀ ਦਾ, ਕਿਉਂਕਿ ਅਮਨ ਅਰੋੜਾ ਜੀ ਸਵੇਰੇ ਸਾਢੇ ਚਾਰ ਵਜੇ ਉਹਨਾਂ ਦੇ ਘਰ ਪਹੁੰਚ ਗਏ ਸੀ। ਉਹਨਾਂ ਨੇ ਕਿਹਾ ਵੀ ਉਹ ਅਜਿਹੇ ਥੰਮ ਸੀ ਬਹੁਤ, ਇਹ ਤਾਂ ਗੱਲ ਮੰਨਣਯੋਗ ਹੈ ਕਿ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਜੋ ਕਿ ਥੰਮ ਮੰਨੇ ਜਾਂਦੇ ਆ, ਤੇ ਅਕਾਲੀ ਦਲ ਦੇ ਮਹੇਸ਼ ਇੰਦਰ ਗਰੇਵਾਲ ਉਹ ਵੀ ਇੱਕ ਥੰਮ ਹੈ, ਇਹਨਾਂ ਨੂੰ ਹਰਾ ਕੇ ਉਹ ਪਿਛਲੀਆਂ ਚੋਣਾਂ ਵੀ ਜਿੱਤੇ ਸੀ। ਕੋਈ ਛੋਟੀ ਮੋਟੀ ਸ਼ਰਮਾ ਜੀ ਗੱਲ ਨਹੀਂ ਹੈਗੀ। ਅਸੀਂ ਮੰਨਦੇ ਹਾਂ ਕਿ ਇਹ ਹਾਦਸਾ ਹੋਇਆ, ਚਲੋ ਮੰਨ ਗਏ, ਤੁਹਾਡੀ ਗੱਲ ਵੀ ਸਹੀ ਹੈ ਵੀ ਸੰਬੰਧਿਤ ਜਿਹੜੇ ਵਿਭਾਗ ਨੇ ਉਹ ਧਿਆਨ ਕਿਉਂ ਨਹੀਂ ਦਿੰਦੇ। ਤਾਂ ਧਿਆਨ ਫਿਰ ਉਹੀ ਗੱਲ ਤੁਸੀਂ ਵਾਰ-ਵਾਰ ਤੁਸੀਂ ਰੋਜ਼ ਤੁਸੀਂ ਵੀ ਰਿਪੀਟ ਕਰਦੇ ਹੋ, ਮੈਂ ਵੀ ਕਰਦਾ, ਕਿ ਫਿਰ ਬਾਅਦ ਚੋਂ ਸੱਪ ਲੰਘ ਗਿਆ ਤਾਂ ਬਾਅਦ ਚੋਂ ਫਿਰ ਉਹ ਲਕੀਰਾਂ ਨੂੰ ਉਹਦਾ ਕੁੱਟਣ ਦਾ ਕੀ ਫਾਇਦਾ।
ਹਾਂ ਬਿਲਕੁਲ, ਦੇਖੋ ਜਿਹੜੀ ਚੀਜ਼ ਬੰਦੇ ਨੂੰ ਜਿਹੜੇ ਵਿਭਾਗ ਨੇ ਜਿਸ ਬੰਦੇ ਨੂੰ ਕੋਈ ਚੀਜ਼ ਦੇਣੀ ਹੈ ਉਸ ਤੋਂ ਪਹਿਲਾਂ ਉਹਦਾ ਨਾਪ ਤੋਲ ਹੋਣਾ ਚਾਹੀ ਹੋਣਾ ਚਾਹੀਦਾ ਜੀ।
ਜੀ।
ਕਿਸੇ ਵੀ ਸਿਸਟਮ ਚਲੇ ਜਾਂਦੇ, ਕਿਸੇ ਵਿਭਾਗ ਚਲੇ ਜਾਂਦੇ, ਅਸੀਂ ਨਾਪ ਤੋਲ ਨਹੀਂ ਦੇਖਦੇ, ਉੱਥੇ ਪੈਸਾ ਜਾਂ ਅਸੀਂ ਫਰਮਾਇਸ਼ ਦੇਖਦੇ ਹਾਂ ਜੀ। ਠੀਕ ਹੈ, ਅਸਲਾ ਬਣਿਆ ਜੀ, ਅਸਲਾ ਬਣਿਆ ਲੋਕਾਂ ਦੀ ਸੁਰੱਖਿਆ ਵਾਸਤੇ ਬਣਿਆ ਜੀ, ਸਾਡੀ ਸੁਰੱਖਿਆ ਵਾਸਤੇ ਬਣਿਆ, ਲੇਕਿਨ ਉਹ ਅਸਲੇ ਦਾ ਕਿਆ ਫਾਇਦਾ ਜਾਂ ਅਜਿਹੇ ਸ਼ੌਂਕ ਦਾ ਕਿਆ ਫਾਇਦਾ ਜੋ ਸਾਡੀ ਜਾਨ ਖੁਦ ਹੀ ਆਪ ਹੀ ਲੈ ਲਵੇ ਜੀ। ਫਿਰ ਇਹ ਜਿਹਾ ਅਸਲਾ ਰੱਖਣ ਦੀ ਸਾਨੂੰ ਕਿਆ ਜ਼ਰੂਰਤ ਪੈ ਜਾਂਦੀ ਹੈ, ਜਾਂ ਆਮ ਵੰਡ ਕਿਉਂ ਕੀਤੀ ਜਾਂਦੀ ਹੈ, ਜਾਂ ਆਮ ਲੋਕਾਂ ਨੂੰ ਇਹ ਪ੍ਰੋਵਾਈਡ ਕਿਉਂ ਕੀਤਾ ਜਾਂਦਾ ਵੀ ਜਿਹੜੇ ਨੇ ਵੀ ਦੇਖਿਆ ਲਾਇਸੈਂਸ ਬਣਾ ਲਿਆ ਉਹਨੂੰ ਅਸਲਾ ਦੇਤਾ, ਸਿਰਫ ਪੈਸੇ ਨੂੰ ਮੁੱਖ ਰੱਖਿਆ ਜਾਂਦਾ। ਗਰਾਊਂਡ ਜ਼ੀਰੋ ਤੇ ਉਹਦੀ ਪੂਰੀ ਜਿਹਨੂੰ ਕਹਿੰਦੇ ਨਾ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਕਿਆ ਉਹ ਜ਼ਰੂਰਤਮੰਦ ਹੈ, ਕਿਆ ਉਹਦਾ ਕਿਸੇ ਨਾਲ ਦੁਸ਼ਮਣੀ ਹੈ, ਕਿਆ ਹੈ ਕਿਆ ਨਹੀਂ, ਫਿਰ ਉਸ ਚੀਜ਼ ਤੋਂ ਬਾਅਦ ਦੇਣਾ ਚਾਹੀਦਾ। ਇੱਕ ਪਾਸੇ ਤਾਂ ਅਸੀਂ ਕਹਿੰਦੇ ਅਸੀਂ ਸੇਵਾ ਕਰਦੇ ਹਾਂ, ਦੂਜੇ ਪਾਸੇ ਅਸੀਂ ਅਸਲਾ ਰੱਖਦੇ ਹਾਂ, ਕਿਤੇ ਨਾ ਕਿਤੇ ਗੱਲ ਮੈਚ ਵੀ ਨਹੀਂ ਕਰਦੀ ਜੀ।
ਜੀ ਉਹੀ ਗੱਲ ਹੈ ਨਾ। ਇਹ ਤਾਂ ਦੇਖੋ ਉੱਥੇ ਜਿਹੜੇ ਡੀਜੀਪੀ ਉਹਨਾਂ ਦਾ ਬਿਆਨ ਵੀ ਆਇਆ, ਕਹਿੰਦੇ ਅਸੀਂ ਜਾਂਚ ਕਰਾਂਗੇ। ਇੱਕ ਮਿੰਟ, ਡਾਕਟਰ ਸਾਹਿਬ ਆਪਣਾ ਲਾਈਨ ਤੇ ਆ ਗਏ ਨੇ ਸ਼ਰਮਾ ਜੀ, ਉਹਨਾਂ ਨੂੰ ਵੀ ਪੁੱਛਦੇ ਹਾਂ ਆਖਰ ਇਹ ਮਸਲਾ ਕੀ ਹੋਇਆ। ਤੁਸੀਂ ਵੀ ਜਵਾਬ ਦਿਓ ਕਿਉਂਕਿ ਤੁਹਾਡਾ ਜਵਾਬ ਦਿੱਤਾ ਬੈਟਰ ਹੁੰਦਾ। ਲੋਕ ਇਹ ਕਹਿੰਦੇ ਨੇ ਵੀ ਇੱਕ ਦੂਜੇ ਨਾਲ ਡਿਬੇਟ ਵਧੀਆ ਹੁੰਦੀ ਹੈ। ਰਜਿੰਦਰ ਜੀ, ਸਵਾਗਤ ਹੈ ਤੁਹਾਡਾ live program sir.
Thank you sir, thank you very much.
Rajinder ji, ਆਪਣੇ ਸ਼ਰਮਾ ਜੀ ਵੀ ਤੁਹਾਨੂੰ ਸੁਣ ਰਹੇ ਨੇ। ਜਿਹੜਾ ਅੱਜ ਦੇਖੋ ਆਪ ਦੇ ਪਾਰਟੀ ਦੇ ਇੱਕ ਥੰਮ ਦਾ ਯਾਨੀ ਕਿ ਨਿਧਨ ਹੋ ਗਿਆ, ਬਹੁਤ ਇੱਕ ਮਾੜੀ ਖਬਰ ਆਈ ਹੈ ਆਪ ਪਾਰਟੀ ਲਈ,
ਹਾਂਜੀ,
ਉਹਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ? ਦੇਖੋ ਕਹਿੰਦੇ ਵੀ ਰਾਤ ਨੂੰ ਉਹ ਅਸਲਾ ਸਾਫ਼ ਕਰ ਰਹੇ ਸੀ ਤੇ ਗੋਲੀ ਚੱਲ ਗਈ।
ਦੇਖੋ ਜੀ, ਘੱਲਿਆ ਵੀ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਨਾ ਜਿਹੜੇ ਗੋਗੀ ਸਾਹਿਬ ਨੇ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਜੀ ਜੀ ਜੀ
ਗੱਲ ਕਰ ਥੋੜਾ ਜਿਹਾ ਜਿਹੜੀ ਇਹ ਮੌਤ ਹੈ ਵੀ ਇਹ ਕਈ ਸ਼ੰਕੇ ਵੀ ਛੱਡ ਗਈ, ਕਿਉਂਕਿ ਹਾਂ ਕਿਉਂਕਿ ਜਿਹੜਾ ਹਥਿਆਰ ਦੀ ਸਫਾਈ ਤੇ ਰਾਤ ਦਾ ਟਾਈਮ, ਮਤਲਬ ਰਾਤ ਨੂੰ ਹਥਿਆਰ ਸਾਫ਼ ਕਾਹਦੇ ਵਾਸਤੇ ਹੈ ਨਾ, ਮਤਲਬ ਇਹ ਤਾਂ ਹੈ ਇੱਕ ਜਾਂਚ ਦਾ ਵਿਸ਼ਾ।
ਜੀ ਜ਼ਰੂਰ ਜ਼ਰੂਰ ਜੀ।
ਵੈਸੇ ਜਿਹੜਾ ਹਲਕੇ ਨੂੰ, ਪੰਜਾਬ ਨੂੰ ਇਸ ਮਤਲਬ ਇੱਕ ਵਧੀਆ ਲੀਡਰ ਦੇ ਤੁਰ ਜਾਣ ਨਾਲ ਜਿਹੜਾ ਘਾਟਾ ਪਿਆ ਉਹ ਨਾ ਪੂਰਾ ਹੋਣ ਵਾਲਾ ਹੈ, ਤੇ ਜਲਦਬਾਜ਼ੀ ਤਾਂ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਜੀ
ਦੇਖੋ ਪਹਿਲਾਂ ਵੀ ਸਾਡੇ ਮਾਨਯੋਗ ਭਗਵਾਨ ਦਾਸ ਅਰੋੜਾ ਜੀ ਕਈ ਵਾਰ ਇੱਕ ਵਾਰੀ ਮਤਲਬ ਇਸੇ ਇਸੇ ਬਿਲਕੁਲ ਸੇਮ ਹੀ ਘਟਨਾ ਦਾ ਸ਼ਿਕਾਰ ਹੋ ਗਏ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ ਸੀ। ਪਰ ਇਹ ਜਿਹੜਾ ਥੋੜਾ ਜਿਹਾ ਸਰਕਾਰਾਂ ਨੂੰ ਹਥਿਆਰ ਦੇਣ ਵੇਲੇ, ਜਿਵੇਂ ਸ਼ਰਮਾ ਜੀ ਨੇ ਕਿਹਾ ਵੀ ਹਥਿਆਰ ਦੇਣ ਵੇਲੇ ਤੇ ਹਥਿਆਰ ਲਾਇਸੈਂਸ ਬਣਾਉਣ ਵਾਸਤੇ ਇਹਦੇ ਵਾਸਤੇ ਕੁਛ ਨਾ ਕੁਛ ਮਤਲਬ ਜਿਹੜੇ ਅਸੂਲ ਨੇ ਨਾ ਉਹ ਸਖਤ ਕੀਤੇ ਜਾਣੇ ਚਾਹੀਦੇ ਨੇ, ਤਾਂ ਕਿ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਜ਼ਿਆਦਾ ਨਾ ਵਾਪਰਨ।
ਜੀ। ਡਾਕਟਰ ਸਾਹਿਬ, ਉਹ ਉਹੀ ਉਹੀ ਗੱਲ ਸ਼ਰਮਾ ਜੀ ਨੇ ਕਹੀ ਹੈ ਕਿ ਦੇਖੋ ਜਿਹੜੇ ਸੰਬੰਧਿਤ ਵਿਭਾਗ ਨੇ ਉਹ ਯਾਨੀ ਕਿ ਉਹਨਾਂ ਨੂੰ ਜਾਣਕਾਰੀ ਹੋਣ ਦੇਣੀ ਚਾਹੀਦੀ ਹੈ, ਪਰ ਇਹ ਦੇਖੋ ਜਿਹੜੇ ਹਥਿਆਰਾਂ ਦੀ ਜਾਣਕਾਰੀ ਦਾ ਜਾਂ ਦੇਖੋ ਪਹਿਲਾਂ ਵੀ ਮੈਂ ਕਹਿ ਚੁੱਕਿਆ ਵੀ ਫੌਜ ਨੂੰ ਹੁੰਦੀ ਹੈ ਟ੍ਰੇਨਿੰਗ ਜਾਂ ਪੁਲਿਸ ਨੂੰ, ਵਿਧਾਇਕਾਂ ਨੂੰ ਹਥਿਆਰ ਦੇਣ ਦੀ ਕੀ ਲੋੜ ਹੈ, ਕਿਉਂਕਿ ਉਹਨਾਂ ਕੋਲ ਤਾਂ ਆਲਰੇਡੀ ਸਿਕਿਉਰਿਟੀ ਹੁੰਦੀ ਹੈ।
ਹਾਂਜੀ, ਦੇਖੋ ਨਾ ਜੀ, ਇਹ ਹੈ ਨਾ, ਉਹਨਾਂ ਨੂੰ ਪਰਸਨਲ ਹਥਿਆਰ ਨਹੀਂ ਚਾਹੀਦੇ।
ਜੀ।
ਉਹਨਾਂ ਨੂੰ ਜਦੋਂ ਸਿਕਿਉਰਿਟੀ ਗਾਰਡ ਹੀ ਦੇਤੇ, ਫਿਰ ਉਹਨਾਂ ਨੂੰ ਮਤਲਬ ਪਰਸਨਲ ਹਥਿਆਰ ਦੇਣ ਵਾਸਤੇ ਸਰਕਾਰ ਨੂੰ ਕੋਈ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਤੇ ਕਈ ਵਾਰੀ ਬੰਦਾ ਘਰੇਲੂ ਮਸਲੇ ਹੁੰਦੇ ਨੇ, ਕਈ ਵਾਰੀ ਪਬਲਿਕਲੀ ਤੌਰ ਤੇ, ਕਈ ਵਾਰੀ ਬੰਦੇ ਦਾ ਬਲੱਡ ਪ੍ਰੈਸ਼ਰ ਹਾਈ ਹੁੰਦਾ, ਉਦੋਂ ਫਿਰ ਇਹ ਗੁੱਸੇ ਦੇ ਵਿੱਚ ਆਇਆ ਬੰਦਾ ਇਸ ਤਰ੍ਹਾਂ ਦਾ ਸਖਤ ਕਦਮ ਹੈ ਜਿਹੜਾ ਉਹ ਚੱਕ ਲੈਂਦਾ। ਜੇ ਉਹਦੇ ਕੋਲ ਹਥਿਆਰ ਹੀ ਨਾ ਹੁੰਦਾ ਤਾਂ ਉਹ ਹੋ ਸਕਦਾ ਅੱਜ ਉਹ ਆਪਣੇ ਵਿੱਚ ਬਿਰਾਜਮਾਨ ਹੁੰਦੇ।
ਕਿਉਂਕਿ ਦੇਖੋ ਹਾਂ ਉਹਨਾਂ ਦੀ ਇੱਕ ਭੈਣ ਦਾ ਵੀ ਬਿਆਨ ਆ ਰਿਹਾ, ਕਹਿੰਦੀ ਵੀ ਉਹ ਬਹੁਤ ਵਧੀਆ ਸੀ, ਰਾਤ ਨੂੰ ਉਹ ਮਿਲੇ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਬੜੀ ਵਧੀਆ ਤੇ ਉਹ ਰੋ ਰਹੇ ਸੀ। ਚਲੋ ਅਸੀਂ ਸਮਝਦੇ ਹਾਂ ਕਿ ਹਾਲਾਤ ਹੀ ਇਹੋ ਜਿਹੇ, ਇੱਕ ਭੈਣ ਨੇ ਆਪਣਾ ਭਰਾ ਖੋਤਾ ਤੇ ਜਿਹੜੀ ਗੋਲੀ ਸਿਰ ਤੋਂ ਆਰ ਪਾਰ ਹੋਈ ਹੈ, ਡਾਕਟਰ ਸਾਹਿਬ ਸਿਰ ਤੋਂ ਆਰ ਪਾਰ ਗੋਲੀ ਹੋਈ ਹੈ, ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ। ਸਿਰਫ ਬਾਅਦ ਚੋਂ ਕੀ ਹੁੰਦੇ ਆ ਬਿਆਨ, ਜਾਂਚ ਕਰਾਂਗੇ, ਜਾਂਚ ਕਰਾਂਗੇ, ਜਾਂਚ, ਪਰ ਉਹ ਜਾਂਚ ਕਦੇ ਖਤਮ ਹੀ ਨਹੀਂ ਹੁੰਦੀ।
ਗੱਲ ਇਹ ਹੈ ਜੀ, ਦੇਖੋ ਜਾਂਚ ਤਾਂ ਕਰਨਗੇ, ਜਾਂਚ ਕਰਨੀ ਵੀ ਚਾਹੀਦੀ ਹੈ, ਜਾਂਚ ਦੇ ਵਿੱਚ ਨਿਕਲਣਾ ਵੀ ਕੁਛ ਨਹੀਂ। ਜੇ ਚਲੋ ਕਿਸੇ ਵੀ ਤਰ੍ਹਾਂ ਦੀ ਜਾਂਚ ਹੈ, ਗੱਲ ਤਾਂ ਇਹ ਹੈ ਵੀ ਮੈਂ ਕੱਲੀ ਜਾਂਚ ਦੇ ਕਰਕੇ ਹੀ ਕੇਸ ਦੇ ਉੱਤੇ ਪਰਦਾ ਨਾ ਪਾਇਆ ਜਾਵੇ, ਇਹ ਅੱਗੇ ਤੋਂ ਜਿਹੜਾ ਅੱਗੇ ਤੋਂ ਮਤਲਬ ਲੀਹ ਇਸ ਤਰ੍ਹਾਂ ਦੀ ਤਿਆਰ ਕੀਤੀ ਜਾਵੇ ਤਾਂ ਕਿ ਹੋਰ ਘਟਨਾਵਾਂ ਨਾ ਇਸ ਤਰ੍ਹਾਂ ਦੀਆਂ ਹੋਣ, ਤਾਂ ਕਿ ਜਿਹੜਾ ਲੋਕਾਂ ਦੇ ਮਤਲਬ ਇਸ ਤਰ੍ਹਾਂ ਦੇ ਹਰਮਨ ਪਿਆਰੇ ਲੀਡਰ ਹੁੰਦੇ ਨੇ, ਉਹ ਕੋਈ ਗੁੱਸੇ ਦਾ ਸ਼ਿਕਾਰ ਜਾਂ ਕੋਈ ਲੜਾਈ ਦਾ ਸ਼ਿਕਾਰ ਜਾਂ ਕਿਸੇ ਦੀ ਚੰਗੀ ਮਾੜੀ ਕਰਤੀ ਕਹਿਤੀ ਉਹਦਾ ਸ਼ਿਕਾਰ ਨਾ ਹੋਣ।
ਹਾਂ
ਮਤਲਬ ਇਸ ਤਰ੍ਹਾਂ ਸਰਕਾਰ ਨੂੰ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ।
ਸ਼ਰਮਾ ਜੀ ਕੋਲ ਜਾਂਦੇ ਆ। ਸ਼ਰਮਾ ਜੀ ਬੜੀ ਵੱਡੀ ਗੱਲ ਕਹਿ ਗਏ ਨੇ ਰਜਿੰਦਰ ਜੀ ਵੀ ਜਾਂਚ ਜਾਂਚ, ਮੈਂ ਵੀ ਜੋ ਗੱਲ ਕੀਤੀ ਵੀ ਜਾਂਚ ਦਾ ਰਿਜ਼ਲਟ ਆਂਦਾ ਹੀ ਨਹੀਂ ਤਾਂ ਕਿ ਅੱਗੋਂ ਤੋਂ ਅਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਕਿਤੇ ਨਾ ਕਿਤੇ ਮੰਨਦੇ ਹੋ ਵੀ ਜਿਹੜਾ ਸਾਡੀ ਥੋੜਾ ਸਾਡਾ ਸਰਕਾਰ ਦਾ ਪ੍ਰੋਟੋਕੋਲ ਹੈ ਜਾਂਚ ਕਰਨ ਦਾ, ਉਹ ਕੁਝ ਲੇਟ ਵੀ ਹੈ।
ਬਿਲਕੁਲ ਬਿਲਕੁਲ ਲੇਟ ਵੀ ਆ ਯਾਰ, ਉਹਨੂੰ ਕਿਤੇ ਨਾ ਕਿਤੇ ਗਰਦਿਸ਼ ਦੇ ਵਿੱਚ ਦਿਖਾਇਆ ਜਾਂਦਾ, ਧੁੰਦਲ ਦੇ ਧੁੰਦਲੇਪਣ 'ਚ ਦਿਖਾਇਆ ਜਾਂਦਾ, ਕਲੀਅਰ ਨਹੀਂ ਕੀਤਾ ਜਾਂਦਾ, ਕਲੀਅਰ ਵੀ ਨਹੀਂ ਕੀਤਾ ਜਾਂਦਾ। ਦੂਜੀ ਗੱਲ ਇਹ ਹੈ ਵੀ ਜਿਵੇਂ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਚਲੋ ਜਾਂਚ ਤਾਂ ਹੋਣਾ, ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਹੈਗਾ, ਅੱਗੇ ਨੂੰ ਕਿੱਦਾਂ ਰੋਕ ਲੱਗ ਸਕੇ ਜਾਂ ਅੱਗੇ ਨੂੰ ਕਿੱਦਾਂ ਇੱਦਾਂ ਦੇ ਹਾਦਸੇ ਨਾ ਹੋ ਸਕਣ, ਉਹਦੇ ਬਾਰੇ ਸੰਬੰਧਿਤ ਵਿਭਾਗਾਂ ਦਾ ਜਾਂ ਮੌਜੂਦਾ ਸਰਕਾਰ ਦਾ ਕਿਆ ਐਕਸ਼ਨ ਹੁੰਦਾ ਜਾਂ ਕਿਆ ਹੋਣਾ ਚਾਹੀਦਾ। ਇਹ ਕੁਝ ਗਰਾਊਂਡ ਜ਼ੀਰੋ ਤੇ ਆ ਕੇ ਸਾਨੂੰ ਬਿਲਕੁਲ ਜ਼ੀਰੋ ਦਿਖ ਜਾਂਦਾ। ਜੋ ਅਗਰ ਇਹ ਚੀਜ਼ਾਂ ਤੇ ਲਗਾਮ ਲੱਗੀ ਹੁੰਦੀ, ਇਹਨਾਂ ਚੀਜ਼ਾਂ ਤੇ ਸਖਤਾਈ ਹੋਈ ਹੁੰਦੀ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਵੀ ਪਹਿਲਾਂ ਵੀ ਕਿਸੇ ਦੀ ਡੈਥ ਹੋਈ ਹੈ ਸੇਮ ਇਸੀ ਉਸ ਸਥਿਤੀ ਦੇ ਵਿੱਚ ਆ ਕੇ, ਲੇਕਿਨ ਕਿਉਂ ਹੋਈ ਹੈ? ਕਿਉਂਕਿ ਜਾਂਚ ਹੋ ਗਈ, ਉਸ ਤੋਂ ਬਾਅਦ ਉਸ ਚੀਜ਼ ਨੂੰ ਕਲੋਜ਼ ਕਰ ਦਿੱਤਾ ਗਿਆ, ਫਾਈਲਾਂ ਨੂੰ ਕਲੋਜ਼ ਕਰ ਦਿੱਤਾ ਗਿਆ ਜਾਂ ਕੋਰਟ ਕੇਸਾਂ ਦੇ ਵਿੱਚ ਲਾ ਦਿੱਤਾ ਗਿਆ, ਲੇਕਿਨ ਉਸ ਚੀਜ਼ ਤੇ ਸਟਾਪ ਲਾਉਣਾ ਸਰਕਾਰ ਨੇ ਜਾਂ ਸੰਬੰਧਿਤ ਵਿਭਾਗਾਂ ਨੇ ਵੀ ਹੁੰਦਾ, ਜੋ ਕਿ ਲੱਗਦਾ ਨਹੀਂ ਜੀ।
ਡਾਕਟਰ ਸਾਹਿਬ, ਇੱਕ ਵਾਰ ਰਿਪੀਟ ਕਰ ਦਿਓ, ਦਰਸ਼ਕ ਵੀ ਸੁਣਨ ਤੇ ਸ਼ਰਮਾ ਜੀ ਵੀ, ਉਹ ਨਾਮ ਦੱਸ ਦਿਓ ਕਿਹਨਾਂ ਨੇ ਪਹਿਲਾਂ ਤੁਸੀਂ ਭਗਵਾਨ ਦਾਸ ਜੀ ਕਿਹਾ ਸੀਗਾ ਇੱਕ ਦੋ।
ਹਾਂ, ਮਾਨਯੋਗ ਭਗਵਾਨ ਦਾਸ ਅਰੋੜਾ ਜੀ ਸੀ, ਸੁਨਾਮ ਤੋਂ ਸੀਗੇ ਜੀ ਉਹ, ਮਤਲਬ ਬਹੁਤ ਤਕੜੇ ਲੀਡਰ ਸੀ ਸ਼ਾਇਦ ਕਾਂਗਰਸ ਪਾਰਟੀ ਦੇ, ਮਤਲਬ ਉਹਨਾਂ ਦਾ ਨਾਂ ਅੱਜ ਵੀ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ।
ਜੀ।
ਜੇ ਮਤਲਬ ਸੁਨਾਮ ਏਰੀਏ ਦੇ ਵਿੱਚ ਉਹਨਾਂ ਦਾ ਇੱਕ ਮੈਡੀਕਲ ਕਾਲਜ ਟਾਈਪ ਹੈ, ਮਤਲਬ ਬਹੁਤ ਹੀ ਸਤਿਕਾਰਯੋਗ ਨੇ। ਮਤਲਬ ਜਿਹੜਾ ਸੁਨਾਮ ਏਰੀਏ ਨੂੰ ਉਹਨਾਂ ਦੇ ਜਾਣ ਨਾਲ ਘਾਟਾ ਪਿਆ, ਉਹ ਤਾਂ ਮਤਲਬ ਪੂਰਾ ਹੋ ਹੀ ਨਹੀਂ ਸਕਦਾ ਜੀ।
ਨਹੀਂ ਰਜਿੰਦਰ ਜੀ, ਤੁਹਾਨੂੰ ਲੱਗਦਾ ਨਹੀਂ?
ਤੇ ਇਹੋ ਜਿਹੇ ਇਨਸਾਨ
ਦੇਖੋ ਇੱਕ ਮਿੰਟ ਮਾਫੀ ਚਾਹਨਾ, ਭਗਵੰਤ ਮਾਨ ਨੇ ਵੀ ਟਵੀਟ ਕਰਤਾ, ਅਮਨ ਅਰੋੜਾ ਜੀ ਪਹੁੰਚ ਗਏ, ਸੀਂਚੇਵਾਲ ਜੀ ਵੀ ਕਹਿ ਰਹੇ ਨੇ ਵੀ ਬਹੁਤ ਗਲਤ ਗੱਲ ਹੋਈ ਹੈ। ਅਸੀਂ ਮੰਨਦੇ ਹਾਂ ਹੋਇਆ ਗਲਤ ਹੈ, ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਹੁਣ ਭਗਵੰਤ ਮਾਨ ਜੀ ਟਵੀਟ ਕਰਦੇ ਫਿਰਦੇ ਨੇ ਤੇ ਪਹਿਲਾਂ ਕਿਉਂ ਨਹੀਂ ਸਰਕਾਰਾਂ ਦੇਖਦੀਆਂ? ਊਂ ਤਾਂ ਇਹਨਾਂ ਨੂੰ ਹਰਮਨ ਪਿਆਰਾ ਅੱਜ ਸੀਐਮ ਕਿਹਾ ਜਾਂਦਾ ਪੰਜਾਬ ਦਾ, ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਨੇ, ਕਿੱਥੇ ਉਹ ਰੰਗਲਾ ਪੰਜਾਬ? ਰੋਜ਼ ਤਾਂ ਗੋਲੀਆਂ ਚੱਲ ਰਹੀਆਂ, ਕਤਲ ਹੋ ਰਹੇ ਨੇ। ਦੇਖੋ ਅਸੀਂ ਇਹ ਮੰਨਦੇ ਹਾਂ ਕਤਲ ਨਹੀਂ ਹੋਇਆ, ਹਜੇ ਜਾਂਚ ਦਾ ਵਿਸ਼ਾ ਹੈ, ਪਰ ਰੋਜ਼ਾਨਾ ਹੀ ਐਵੇਂ ਦੀ ਘਟਨਾਵਾਂ ਕਿੱਥੋਂ ਨਾ ਕਿੱਥੋਂ ਪੰਜਾਬ ਚੋਂ ਆ ਰਹੀਆਂ ਸੀ, ਖਬਰਾਂ ਵੀ ਨਸ਼ਰ ਕਰਦੇ ਹਾਂ, ਫਿਰ ਰੰਗਲੇ ਪੰਜਾਬ ਦੀ ਗੱਲ ਨਾ ਕਰੋ।
ਥੋੜਾ ਜਿਹਾ ਗੱਲ ਇਹ ਹੈ ਜੀ, ਜਿਹੜਾ ਰੰਗਲਾ ਪੰਜਾਬ ਹੈ ਨਾ, ਜਿਹੜੇ ਵਿਰੋਧੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਇਹ ਹਾਜ਼ਮ ਨਹੀਂ ਆ ਰਿਹਾ।
ਜੀ।
ਵਿਰੋਧੀ ਪਾਰਟੀਆਂ ਦੇ ਜਿਹੜੇ ਛੱਡੇ ਹੋਏ ਬੰਦੇ ਨੇ, ਉਹ ਮਤਲਬ ਸਰਕਾਰ ਨੂੰ ਬਦਨਾਮ ਕਰਨ ਦੇ ਮਾਰੇ ਆਮ ਪਬਲਿਕ ਨੂੰ ਮਾਰ ਰਹੇ ਨੇ। ਆਮ ਪਬਲਿਕ ਕਈ ਵਾਰੀ ਕੀ ਹੁੰਦਾ, ਆਪਸੀ ਰੰਜਿਸ਼ ਦੇ ਵਿੱਚ ਉਹ ਕੋਈ ਲੀਡਰ ਦੀ ਹੱਥ ਤੇ ਚੜ੍ਹ ਕੇ ਉਹ ਇਸ ਤਰ੍ਹਾਂ ਦਾ ਨੁਕਸਾਨ ਕਰ ਦਿੰਦਾ। ਵੈਸੇ ਭਗਵੰਤ ਮਾਨ ਤਾਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣੇ ਵੱਲੋਂ ਕੋਈ ਕਸਰ ਨਹੀਂ ਛੋੜ ਰਹੇ।
ਜੀ।
ਗੱਲ ਤਾਂ ਠੀਕ ਹੈ ਵੀ ਕਿਸਮਤ ਹੈ ਜਾਂ ਲੋਕ ਇਸ ਤਰ੍ਹਾਂ ਦੇ ਨੇ ਵੀ ਜਿਹੜੇ ਹਾਲਾਤ ਨੇ ਉਹ ਜ਼ਿਆਦਾ ਵੱਧ ਤੋਂ ਬਦਤਰ ਹੋਈ ਜਾਂਦੇ ਨੇ, ਪਰ ਇੱਕ ਦਿਨ ਆਊਗਾ ਵੀ ਵਾਕਈ ਮਤਲਬ ਜਿਹੜਾ ਰੰਗਲਾ ਪੰਜਾਬ ਹੈ ਉਹ ਲੋਕਾਂ ਨੂੰ ਦਿਖਣ ਲੱਗੂਗਾ। ਜਦੋਂ ਮਤਲਬ ਸਿਆਣੇ ਬੰਦਿਆਂ ਦੀਆਂ ਪਾਲਿਸੀਆਂ ਇੱਥੇ ਆਈਆਂ, ਸਿਆਣੇ ਲੋਕ ਇਸ ਨੂੰ ਮੂਹਰਾ ਬਣ ਕੇ ਚੱਲ ਪਏ ਨਾ, ਰੰਗਲਾ ਪੰਜਾਬ ਬਣਨ ਦੇ ਵਿੱਚ ਫਿਰ ਕੋਈ ਕਸਰ ਬਾਕੀ ਨਹੀਂ ਰਹਿਣੀ।
ਜੀ ਸ਼ਰਮਾ ਜੀ ਤੋਂ ਜਵਾਬ ਲੈਣਾ। ਸ਼ਰਮਾ ਜੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਿਰੋਧੀ ਨੇਤਾ, ਸਾਰੇ ਨਹੀਂ, ਕਈ ਕੁਝ ਨੇਤਾ ਅਜਿਹੇ ਨੇ ਜਿਨ੍ਹਾਂ ਕਰਕੇ ਅਜਿਹੇ ਕਦਮ ਚੁੱਕੇ ਜਾਂਦੇ ਨੇ, ਮੰਨਦੇ ਹੋ?
ਦੇਖੋ, ਜਿਹੜੀ ਵਿਰੋਧੀ ਧਿਰ ਹੁੰਦੀ ਹੈ, ਸੋਢੀ ਸਾਹਿਬ ਮੈਂ ਕੱਲ ਵੀ ਗੱਲ ਕੀਤੀ ਸੀ, ਉਹ ਸਟਰੋਂਗ ਹੋਣੀ ਚਾਹੀਦੀ ਹੈ, ਲੇਕਿਨ ਸਟਰੋਂਗ ਕਿਹੜੇ ਵਿਸ਼ਿਆਂ ਤੇ ਕਿਹੜੇ ਮੁੱਦਿਆਂ ਤੇ ਹੈ ਉਹ ਨਹੀਂ ਦਿਖ ਰਹੀ ਜੀ।
ਜੀ।
ਉਹ ਤਾਂ ਸਿਰਫ ਆਪਣੇ ਗੇੜਾ ਕੱਢਣ ਦੇ ਕਿਤੇ ਨਾ ਕਿਤੇ ਸਟਰੋਂਗ ਬਣਾ ਦਿਖਾਉਂਦੇ ਆ, ਆਪਣੇ ਆਪ ਨੂੰ ਮਜ਼ਬੂਤ ਦਿਖਾਉਂਦੇ ਆ।
ਜੀ ਜੀ
ਹਾਲਾਂਕਿ ਜੋ ਮੌਜੂਦਾ ਸਰਕਾਰ ਹੁੰਦੀ ਆ, ਉਹ ਸਰਕਾਰ ਤੋਂ ਕਿੱਦਾਂ ਕੰਮ ਕਰਾਉਣੇ ਜਾਂ ਸਰਕਾਰ ਤੋਂ ਕਿੱਦਾਂ ਵਾਅਦੇ ਦਾਅਵਿਆਂ ਤੋਂ ਕੱਢਣਾ ਜਾਂ ਵਾਅਦੇ ਦਾਅਵੇ ਕਰਦੀ ਸਰਕਾਰ ਤੇ ਉਹਨਾਂ ਨੂੰ ਕਿੱਦਾਂ ਪੂਰਾ ਕਰਾਉਣਾ।
ਇਹ ਜਿਹੜੀ ਵਿਰੋਧੀ ਧਿਰ ਹੁੰਦੀ ਹੈ ਉਸੀ ਨੇ ਕਰਨਾ ਹੁੰਦਾ, ਲੇਕਿਨ ਵਿਰੋਧੀ ਧਿਰ ਤਾਂ ਸਿਰਫ ਕਦੇ ਨਾ ਕਦੇ ਪਰਸਨਲ ਤੌਰ ਤੇ ਆਪਣੀਆਂ ਕਿਰਾਂ ਕੱਢਣ ਲੱਗ ਜਾਣਗੇ, ਕਦੇ ਮਾਨ ਸਾਹਿਬ ਬਾਜਵਾ ਸਾਹਿਬ ਨੂੰ ਬੋਲਣ ਲੱਗ ਜਾਣਗੇ, ਕਦੇ ਬਾਜਵਾ ਸਾਹਿਬ ਮਾਨ ਸਾਹਿਬ ਨੂੰ ਬੋਲਣ ਲੱਗ ਜਾਣਗੇ। ਜਦੋਂ ਪਰਸਨਲ ਹੋ ਜਾਂਦਾ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਸਾਡਾ ਸੂਬਾ ਹੈ ਫਿਰ ਉਹਦੀ ਗੱਲ ਨਹੀਂ ਹੁੰਦੀ, ਆਪਣੇ ਕਿਹੜਾ ਰਹਿ ਜਾਂਦੀ। ਹਾਲਾਂਕਿ ਵਿਰੋਧੀ ਧਿਰ ਦਾ ਫਰਜ਼ ਬਣਦਾ ਹੁੰਦਾ ਵੀ ਸਟਰੋਂਗ ਹੋ ਕੇ ਮੌਜੂਦਾ ਸਰਕਾਰ ਦੇ ਸਾਹਮਣੇ ਸਰਕਾਰ ਤੋਂ ਕੰਮ ਕਰਾਉਣ ਜਾਂ ਸਰਕਾਰ ਨੂੰ ਕੰਮ ਕਿੱਦਾਂ ਕਰਨਾ ਉਹਦੀ ਤਰਜੀਹ ਦੇਣ ਜੀ।
ਜੀ, ਉਹ ਤਾਂ ਤੁਹਾਡੀ ਗੱਲ ਸਹੀ ਹੈ, ਮੈਂ ਮੰਨਦਾ ਹਾਂ। ਦੇਖੋ, ਚਾਹ ਬਣਾਉਣ ਵਾਲਾ ਸਾਡਾ ਦੇਸ਼ ਚਲਾ ਰਿਹਾ, ਠੀਕ ਹੈ, ਇੱਕ ਇੱਕ ਹਾਸਾ ਮਖੌਲ ਕਰਨ ਵਾਲਾ ਸਾਡਾ ਸੀਐਮ ਬਣ ਗਿਆ, ਪੀਐਮ ਸਾਡਾ ਚਾਹ ਬਣਾਉਣ ਵਾਲਾ। ਤੇ ਫਿਰ ਇਹ ਗੱਲ ਹੋ ਰਹੀ ਹੈ ਰੰਗਲੇ ਪੰਜਾਬ ਦੀ, ਤੇ ਜਿਵੇਂ ਤੁਸੀਂ ਸਹੀ ਕਿਹਾ, ਸਾਡੇ ਕਿਸਾਨ ਬੈਠੇ ਧਰਨਿਆਂ ਤੇ, ਇੱਕ ਬੰਦੇ ਨੂੰ ਅੱਜ ਪੰਤਾਲੀਵਾਂ ਦਿਨ ਲੱਗ ਗਿਆ। ਸਾਡਾ ਰੰਗਲਾ ਪੰਜਾਬ ਕਿੱਥੇ ਹੈ? ਕੱਲ ਆਪਾਂ ਮਹਿੰਗਾਈ ਤੇ ਗੱਲ ਕੀਤੀ, ਅੰਮ੍ਰਿਤਪਾਲ ਸਿੰਘ ਵਰਗਿਆਂ ਤੇ ਯੂਪਾ ਲਗਾਇਆ ਜਾ ਰਿਹਾ ਹੈ, ਠੀਕ ਹੈ, ਬੰਦੀ ਸਿੰਘਾਂ ਰਿਹਾਈ ਦੀ ਗੱਲ ਨਹੀਂ ਹੋ ਰਹੀ, ਤੇ ਫਿਰ ਸਰਕਾਰਾਂ ਕਿਉਂ ਸੁੱਤੀਆਂ? ਸਰਕਾਰਾਂ ਉੱਠਦੀਆਂ ਕਿਉਂ ਨਾ? ਕੋਈ ਇੱਕ ਮੁੱਦਾ ਨਹੀਂ ਹੈ ਪੰਜਾਬ ਦਾ। ਅੱਜ ਮੈਂ ਸਾਰੇ ਖੁੱਲ ਕੇ ਗੱਲ ਕਰਾਂਗਾ, ਦੋਨੋਂ ਮੇਰੇ ਨਾਲ ਹੋ। ਮੈਂ ਹੋਰ ਵੀ ਇੱਕ ਦਰਸ਼ਕ ਸਾਡੇ ਨਾਲ ਜੁੜ ਰਹੇ, ਚੌਹਾਨ ਸਾਹਿਬ ਵੀ ਆ ਰਹੇ ਬਾਹਰੋਂ ਯੂ ਐਸ ਏ ਤੋਂ। ਫਿਰ ਫਿਰ ਰੰਗਲੇ ਪੰਜਾਬ ਦੀ ਗੱਲ ਨਾ ਨਾ ਕਰੋ। ਪੰਜਾਬ ਦੇ ਤਾਂ ਰੋਜ਼ ਨਸ਼ੇ ਨਾਲ ਜਾਨਾਂ ਜਾ ਰਹੀਆਂ, ਚਿੱਟੇ ਦੇ ਚਿੱਟੇ ਚੱਲ ਰਿਹਾ, ਸ਼ਰੇਆਮ ਚੱਲ ਰਿਹਾ, ਨੌਜਵਾਨ ਤਾਂ ਚਿੱਟਿਆਂ 'ਚ ਵੜੇ ਪਏ, ਨੌਕਰੀਆਂ ਨੌਜਵਾਨਾਂ ਕੋਲ ਨਹੀਂ ਹੈਗੀਆਂ। ਸ਼ਰਮਾ ਜੀ।
ਹਾਂ, ਬਿਲਕੁਲ ਬਿਲਕੁਲ। ਦੇਖੋ, ਜੋ ਰੰਗਲੇ ਪੰਜਾਬ ਦੀ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਆ ਵੀ ਰੰਗਲਾ ਪੰਜਾਬ ਹੋਊਗਾ, ਮਾਨ ਸਾਹਿਬ ਬਿਲਕੁਲ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਦੇਖ ਰਹੇ ਆ ਜਾਂ ਕਰਨੇ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਕਿਤੇ ਨਾ ਕਿਤੇ ਇਕੱਲੇ ਮਾਨ ਸਾਹਿਬ ਦਾ ਫਰਜ਼ ਨਹੀਂ ਜੀ ਬਣਦਾ, ਸਾਡੇ ਲੋਕਾਂ ਦਾ ਫਰਜ਼ ਵੀ ਬਣਦਾ, ਵਿਭਾਗਾਂ ਦਾ ਫਰਜ਼ ਵੀ ਬਣਦਾ, ਪੂਰੀ ਟੀਮ ਦਾ, ਪੂਰੀ ਸਰਕਾਰ ਦਾ ਫਰਜ਼ ਵੀ ਬਣਦਾ। ਲੇਕਿਨ ਦੁੱਖ ਕਿੱਥੇ ਹੁੰਦਾ? ਆਮ ਆਦਮੀ ਪਾਰਟੀ ਸਿਰਫ ਬਾਨਵੇਂ ਸੀਟਾਂ ਗਿਣਦੀ ਹੈ ਜੀ, ਹਾਲਾਂਕਿ ਇੱਕ ਸੌ ਸਤਾਰਾਂ ਸੀਟਾਂ ਤੇ ਸਾਡਾ ਜਿਹੜਾ ਵਿਧਾਨ ਸਭਾ ਦਾ ਜਿਹੜਾ ਪ੍ਰੋਟੋਕੋਲ ਚੱਲਦਾ ਹੈ ਜੀ, ਕੋਈ ਵੀ ਪਾਰਟੀ ਹੋਵੇ ਉਹ ਆਪਣੀ ਸੀਟਾਂ ਲੈ ਕੇ ਚੱਲਦੇ, ਦੂਜੀ ਪਾਰਟੀ ਨੂੰ ਵਿੱਚ ਸਮਝਦੀ ਨਹੀਂ, ਨਾ ਉਹਨਾਂ ਨੂੰ ਰੱਖਦੇ। ਹਾਲਾਂਕਿ ਸਰਕਾਰ ਦਾ ਫਰਜ਼ ਬਣਦਾ, ਸੀਐਮ ਸਾਹਿਬ ਦਾ ਫਰਜ਼ ਬਣਦਾ ਵੀ ਪੰਜਾਬ ਦੇ ਵਿੱਚ ਕਿਹੜੇ ਹਲਕੇ 'ਚ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਹੜੇ ਕੰਮ ਦੀ ਜ਼ਰੂਰਤ ਹੈ, ਪਹਿਲਾਂ ਉਹ ਕਰਵਾਇਆ ਜਾਵੇ। ਲੇਕਿਨ ਕਿਤੇ ਨਾ ਕਿਤੇ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦੇ ਜਿਹੜੇ ਸਪੋਰਟਰ ਹੁੰਦੇ ਆ ਕਿ ਜਿੱਥੇ ਉਹਨਾਂ ਦੇ ਐਮਐਲਏ ਹੁੰਦੇ ਆ ਉੱਥੇ ਉੱਥੇ ਕੰਮ ਹੁੰਦਾ, ਉਹ ਵੀ ਥੋੜਾ ਬਹੁਤਾ ਹੁੰਦਾ। ਬਾਕੀ ਜਿੱਥੇ ਦੂਜੀ ਪਾਰਟੀ ਦਾ ਐਮਐਲਏ ਹੁੰਦਾ, ਦੂਜੀ ਪਾਰਟੀ ਦਾ ਕੋਈ ਬੰਦਾ ਹੁੰਦਾ, ਉੱਥੇ ਕੰਮ ਨਹੀਂ ਹੁੰਦਾ। ਇਹ ਚੀਜ਼ਾਂ ਮਨ ਚੋਂ ਕੱਢ ਕੇ ਸਾਨੂੰ ਪੂਰੇ ਪੰਜਾਬ ਵਾਸਤੇ, ਪੂਰੇ ਸੂਬੇ ਵਾਸਤੇ ਸੋਚਣਾ ਪਊਗਾ, ਤਦ ਜਾ ਕੇ ਸਾਡਾ ਰੰਗਲਾ ਬਣਨ ਦੀ ਪੰਜਾਬ ਜਿਹੜੀ ਗੱਲ ਹੋਊਗੀ ਜੀ।
ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਨਾ, ਤੁਹਾਡੇ ਤੋਂ ਹੀ ਜਵਾਬ ਲਾਂਗਾ, ਪਹਿਲਾਂ ਡਾਕਟਰ ਸਾਹਿਬ ਲੈਣਾ। ਡਾਕਟਰ ਸਾਹਿਬ ਸੁਣ ਰਹੇ ਹੋ? ਡਾਕਟਰ ਸਾਹਿਬ, ਤੁਹਾਨੂੰ ਇੱਕ ਸਵਾਲ ਹੈ, ਜਿਵੇਂ ਕਿ ਇਹਨਾਂ ਨੇ ਗੱਲਬਾਤ ਕੀਤੀ, ਤੁਸੀਂ ਸੁਣੀ ਹੋਣੀ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਰੰਗਲਾ ਪੰਜਾਬ ਨਹੀਂ ਬਣ ਰਿਹਾ, ਜਿਹੜੇ ਭਗਵੰਤ ਮਾਨ ਜੀ, ਮੈਂ ਸਿੱਧਾ ਕਹਾਂਗਾ, ਜਿਹੜਾ ਇਹ ਸਰਕਾਰ ਫਿਰ ਇਹ ਦਿੱਲੀੋਂ ਚੱਲ ਰਹੀ ਹੈ, ਤਾਂ ਹੀ ਤਾਂ ਹੀ ਰੰਗਲਾ ਪੰਜਾਬ, ਮੈਂ ਮੰਨਦਾ ਵੀ ਭਗਵੰਤ ਮਾਨ ਜੀ ਕਰ ਰਹੇ ਨੇ, ਤੇ ਸਰਕਾਰ ਜਿਹੜੀ ਦਿੱਲੀੋਂ ਚੱਲ ਰਹੀ ਹੈ ਕਿਤੇ ਨਾ ਕਿਤੇ ਨਾ ਚੱਲੇ, ਸਿੱਧਾ ਪੰਜਾਬ ਤੋਂ ਚੱਲੇ, ਫਰਕ ਪਏਗਾ?
ਦੇਖੋ ਜੀ, ਜਿਹੜੀ ਸਰਕਾਰ ਹੈ ਨਾ, ਸਰਕਾਰ ਤਾਂ ਕੋਈ ਬਣ ਜੇ ਦਿੱਲੀ ਤੋਂ ਹੀ ਚੱਲੂਗੀ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਵੱਡੀ ਲੀਡਰਸ਼ਿਪ ਹੈ ਉਹ ਦਿੱਲੀ 'ਚ ਬੈਠੀ ਹੈ, ਰਾਜਧਾਨੀ ਦਿੱਲੀ ਹੈ, ਤੇ ਉਹ ਤਾਂ ਦਿੱਲੀ ਤੋਂ ਹੀ ਚੱਲੂਗੀ।
ਜੀ, ਜੀ,
ਗੱਲ ਕਰ ਪਾਲਿਸੀਆਂ ਪੰਜਾਬ ਪੱਖੀ ਹੋਣੀਆਂ ਚਾਹੀਦੀਆਂ ਨੇ।
ਜੀ,
ਵੱਡੀ ਗੱਲ ਤਾਂ ਇਹ ਹੈ ਜੀ ਵੀ ਜਦੋਂ ਪਾਲਿਸੀਆਂ ਮਤਲਬ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਜਿਹੜੇ ਦਿੱਲੀ ਵਾਲੇ ਵੱਡੇ ਲੀਡਰ ਨੇ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਚਲੋ ਆਪਾਂ ਖੇਤਰੀ ਪਾਰਟੀਆਂ ਵੀ ਦਿੱਲੀ ਤੋਂ ਚੱਲਦੀਆਂ ਰਹੀਆਂ ਨੇ, ਆਪਣੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਵੀ ਦਿੱਲੀ ਵਾਲਿਆਂ ਦੇ ਮੁਤਾਬਕ ਚੱਲਦੀ ਰਹੀ ਹੈ।
ਜੀ ਜੀ ਜੀ
ਗੱਲ ਕਰ ਇਹ ਆ ਵੀ ਇਹ ਤਾਂ ਚਲੋ ਦਿੱਲੀ ਬੈਠ ਦਿੱਲੀ ਆ ਤੋਂ ਤਾਂ ਜਿੰਨਾ ਚਿਰ ਪਾਲਿਸੀਆਂ ਆਪਣੀਆਂ ਪੰਜਾਬ ਦੇ ਲੀਡਰ ਦਿੱਲੀ ਵਾਲਿਆਂ ਕੋਲੇ ਸਹੀ ਮਾਇਨਿਆਂ 'ਚ ਪਾਲਿਸੀਆਂ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ, ਸਾਡਾ ਇਹੋ ਜਿਹਾ ਖੇਤਰਫਲ ਹੈ, ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ, ਸਾਡੇ ਆਹ ਪੈਦਾ ਹੁੰਦੀ ਹੈ, ਸਾਡੇ ਆਹ ਬਿਮਾਰੀ ਹੈ, ਸਾਡੇ ਆਹ ਇਲਾਜ ਨੇ। ਮਤਲਬ ਜਿੰਨਾ ਚਿਰ ਇਹ ਚੀਜ਼ਾਂ ਦਿੱਲੀ ਵਾਲਿਆਂ ਨੂੰ ਦੱਸੀਆਂ, ਕਨਵਿੰਸ ਕਰਾਉਣਾ ਪਊਗਾ, ਉਸ ਤੋਂ ਬਾਅਦ ਦਿੱਲੀ ਵਾਲੇ ਹੀ ਮਾਰਗਦਰਸ਼ਨ ਕਰਨਗੇ। ਜੇ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਇਕੱਲਾ ਭਗਵੰਤ ਮਾਨ, ਭਗਵੰਤ ਮਾਨ ਨੂੰ ਤਾਂ ਇਹ ਜਿਹੜੇ ਵਿਰੋਧੀ ਧਿਰ ਵਾਲੇ ਨੇ ਦੋ ਦਿਨਾਂ 'ਚ ਵੇਚ ਕੇ ਖਾ ਜਾਣਗੇ। ਭਗਵੰਤ ਮਾਨ ਇਕੱਲਾ ਵਿਚਾਰਾ ਕੀ ਕਰੂਗਾ? ਇਹ ਡਰਦੇ ਹੋ ਦਿੱਲੀ ਵਾਲਿਆਂ ਤੋਂ ਨੇ, ਨਹੀਂ ਤਾਂ ਇਹ ਕੋਈ ਮਤਲਬ ਬਹੁਤਾ ਇਹਨੂੰ ਇੰਨਾ ਵੀ ਕੰਮ ਨਾ ਕਰਨ ਦੇਣ। ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਵਿਰੋਧੀ ਧਿਰਾਂ ਇਕੱਠੀਆਂ ਹੋ ਰਹੀਆਂ ਨੇ ਸਰਕਾਰ ਨੂੰ ਬਦਨਾਮ ਕਰਨ ਦੇ ਵਾਸਤੇ, ਇਹ ਇੰਨਾ ਵੀ ਨਾ ਕਰਨ ਦੇਣ। ਜੇ ਉੱਤੋਂ ਕੇਜਰੀਵਾਲ ਜਾਂ ਰਾਘਵ ਚੱਢੇ ਹੋਰਾਂ ਦੇ ਜਾਂ ਸੰਜੇ ਸਿੰਘ ਹੋਰਾਂ ਦਾ ਡਰ ਨਾ ਹੋਵੇ ਤਾਂ ਇਹ ਮਤਲਬ ਪੰਜਾਬ ਨੂੰ ਉਹ ਵੇਚ ਕੇ ਖਾ ਜਾਣ।
ਸ਼ਰਮਾ ਜੀ, ਦੇਖੋ, ਜਿਹੜੇ ਕਿ ਵੱਡੇ ਵੱਡੇ ਲੀਡਰ ਨੇ, ਜਿਹੜੀ ਮਰਜ਼ੀ ਪਾਰਟੀ ਹੈ, ਕਿ ਪੰਜਾਬ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਸਿਰਫ ਉੱਪਰ ਜੋ ਹਾਈ ਕਮਾਂਡ ਕਰਦਾ। ਕੋਈ ਪਾਰਟੀ ਹੈ, ਚਾਹੇ ਅਕਾਲੀ ਦਲ, ਚਾਹੇ ਉਹ ਕਾਂਗਰਸ, ਸਾਰਾ ਕੁਝ, ਯਾਨੀ ਕਿ ਮੋਢੀ ਜਿਹੜੇ ਦਿੱਲੀ ਬੈਠੇ ਨੇ। ਤੁਹਾਨੂੰ ਸ਼ਰਮਾ ਜੀ ਲੱਗਦਾ ਨਹੀਂ ਕਿ ਪੰਜਾਬ ਦੇ ਜਿਹੜੇ ਅਸੀਂ ਲੋਕ ਆ, ਤੁਸੀਂ ਵੋਟ ਪਾਉਂਦੇ ਹੋ, ਮੈਂ ਵੀ ਪਾਉਂਦਾ, ਡਾਕਟਰ ਸਾਹਿਬ ਵੀ ਪਾਉਂਦੇ ਨੇ, ਜਿਹੜੇ ਅਸੀਂ ਲੋਕ ਆ, ਇਹਨਾਂ ਲੋਕਾਂ ਨੂੰ ਫਿਰ ਉਹਦੇ ਵੜਨ ਕਿਉਂ ਦਿੰਦੇ ਆ ਨਾ? ਅਸੀਂ ਅਸੀਂ ਕਿਉਂ ਨਹੀਂ ਸਿਆਣੇ ਹੁੰਦੇ?
ਬਿਲਕੁਲ ਬਿਲਕੁਲ, ਦੇਖੋ ਮੈਂ ਡਾਕਟਰ ਸਾਹਿਬ ਜੀ ਦੀ ਗੱਲ ਨਾਲ ਸਹਿਮਤ ਹਾਂ ਵੀ ਜਿਹੜੀ ਕੋਈ ਵੀ ਸਰਕਾਰ ਆ ਉਹ ਦਿੱਲੀ ਤੋਂ ਹੀ ਚੱਲਦੀ ਆ।
ਜੀ।
ਜਿਵੇਂ ਖੇਤਰੀ ਪਾਰਟੀ ਅਕਾਲੀ ਦਲ ਦਾ ਹੈੱਡ ਆਫਿਸ ਵੀ ਜਿਹੜਾ ਬੀਜੇਪੀ ਦਾ ਦਿੱਲੀ 'ਚ ਹੈ ਜੀ, ਕਾਂਗਰਸ ਦਾ ਵੀ ਦਿੱਲੀ 'ਚ ਹੈ, ਇਹਨਾਂ ਦਾ ਵੀ ਦਿੱਲੀ 'ਚ ਹੈ।
ਜੀ,
ਲੇਕਿਨ ਲੇਕਿਨ ਜਿਹੜੇ ਪੰਜਾਬ ਪੱਖੀ ਫੈਸਲੇ ਹੋਣੇ ਆ ਉਹ ਸਾਨੂੰ ਨਹੀਂ ਲੱਗ ਰਿਹਾ, ਲੋਕਾਂ ਨੂੰ ਨਹੀਂ ਲੱਗ ਰਿਹਾ ਵੀ ਮਾਨ ਸਾਹਿਬ ਦੇ ਹਿਸਾਬ ਨਾਲ ਹੋ ਰਹੇ ਆ ਜਾਂ ਮਾਨ ਸਾਹਿਬ ਦੇ ਅਕੋਰਡਿੰਗ ਹੋ ਰਹੇ ਆ। ਉਹ ਜਿਹੜਾ ਕਿਤੇ ਨਾ ਕਿਤੇ ਸਿੱਧਾ ਹੀ ਦਿੱਲੀ ਦੀ ਇੰਟਰਫੇਰੈਂਸ ਹੋ ਜਾਣੀ ਜਾਂ ਦਿੱਲੀ ਨੇ ਆਪਣੇ ਹਿਸਾਬ ਨਾਲ ਸੋਚਣਾ, ਪੰਜਾਬ ਨੇ ਆਪਣੇ ਹਿਸਾਬ ਨਾਲ ਸੋਚਣਾ, ਉਹ ਜਿਹੜਾ ਫਰਕ ਆ ਉਹ ਕਿਤੇ ਨਾ ਕਿਤੇ ਦੂਰ ਕਰਨਾ ਪਊਗਾ। ਸਾਨੂੰ ਨਹੀਂ ਜੀ ਲੱਗਦਾ ਵੀ ਮਾਨ ਸਾਹਿਬ ਆਜ਼ਾਦੀ ਨਾਲ ਫੈਸਲਾ ਲੈ ਰਹੇ ਆ। ਕਿਉਂ? ਕਿਉਂਕਿ ਮਾਨ ਸਾਹਿਬ ਦਾ ਹਰਾ ਪੈਨ ਹਾਲੇ ਤੱਕ ਚੱਲਿਆ ਨਹੀਂ। ਅਗਰ ਬੰਦਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦਾ, ਮਾਨ ਸਾਹਿਬ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ, ਤਾਂ ਫਿਰ ਜਿਹੜਾ ਮਾਈਂਡ ਹੈ ਉਹਨਾਂ ਨੂੰ ਪੂਰਾ ਪੰਜਾਬ ਦੇ ਵਿੱਚ, ਬੇਸ਼ੱਕ ਉਹ ਕੇਜਰੀਵਾਲ ਸਾਹਿਬ ਨੂੰ ਕਹਿ ਕੇ ਕਰਨ, ਰਾਘਵ ਚੱਢੇ ਨੂੰ ਕਹਿ ਕੇ ਕਰਨ, ਲੇਕਿਨ ਉਹ ਪੰਜਾਬ ਪੱਖੀ ਲੈ ਕੇ ਆਉਣਾ ਪਊਗਾ। ਫਿਰ ਅਸੀਂ ਲੋਕ ਮੰਨਣਗੇ ਵੀ ਹਾਂ ਹੁਣ ਮਾਨ ਸਾਹਿਬ ਆ ਜਿਹੜੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰ ਰਹੇ ਆ। ਨਹੀਂ ਤਾਂ ਕਿਤੇ ਨਾ ਕਿਤੇ ਜਿਹੜਾ ਰਿਮੋਟ ਪਹਿਲਾਂ ਕਾਂਗਰਸ ਦਾ ਦਿੱਲੀ ਤੋਂ ਚੱਲਦਾ ਸੀ, ਹੁਣ ਇਹਨਾਂ ਦਾ ਦਿੱਲੀ ਤੋਂ ਚੱਲਦਾ ਹੀ।
ਜੀ, ਗੱਲ ਗੱਲ ਉਹੀ ਹੈ ਕਿ ਮੈਂ ਮੈਂ ਵਾਪਸ ਮੁੱਦੇ ਤੇ ਆਨਾ, ਜਿਹੜੇ ਆ ਦੇਖੋ ਬੜਾ ਵੱਡਾ ਇੱਕ ਘਾਟਾ ਪਿਆ ਆਪ ਪਾਰਟੀ ਨੂੰ। ਤੇ ਹੁਣ ਯਾਨੀ ਕਿ ਸ਼ਰਮਾ ਜੀ, ਇਹ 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 ਰਾਘਵ ਚੱਢਾ ਕੇਜਰੀਵਾਲ ਜੀ ਨੂੰ ਦਿਖੇਗਾ ਨਹੀਂ? ਇਹ ਦਿਖੇਗਾ ਨਹੀਂ? ਇੱਕ ਇੱਕ ਯਾਨੀ ਕਿ ਬੜੇ ਵੱਡੇ ਐਮਐਲਏ ਗਏ ਨੇ, ਜਿਨ੍ਹਾਂ ਨੇ ਕਿ ਬਹੁਤ ਵੱਡੇ ਵੱਡੇ ਮੰਤਰੀਆਂ ਨੂੰ, ਭਾਰਤ ਭੂਸ਼ਣ ਆਸ਼ੂ ਨੂੰ ਪਹਿਲਾਂ ਦਸ ਕੇ ਹਰਾ ਕੇ ਆਏ ਨੇ, ਮਹੇਸ਼ ਇੰਦਰ ਗਰੇਵਾਲ ਨੂੰ ਹਰਾ ਕੇ ਆਏ ਨੇ। ਤੇ ਹੁਣ ਲੋਕਾਂ ਦੇ ਵਿੱਚ ਜੇ ਜਾਂਚ ਨਾ ਪੂਰੀ ਹੋਈ ਤਾਂ ਕਿਤੇ ਨਾ ਕਿਤੇ ਆਪ ਪਾਰਟੀ ਦਾ ਜਿਹੜਾ ਸਤਰ ਹੈ ਉਹ ਬਹੁਤ ਨੀਚੇ ਗਿਰੇਗਾ।
ਹਾਂ ਦੇਖੋ, ਜਿਹੜਾ ਧਿਆਨ ਹੈ ਉਹ ਸਾਨੂੰ ਨਹੀਂ ਜੀ ਲੱਗਦਾ ਵੀ ਦਿੱਲੀ ਵਾਲਿਆਂ ਦੇ ਪੰਜਾਬ ਸਰਕਾਰ ਦੇ ਉੱਤੇ ਜਾਂ ਪੂਰੇ ਐਮਐਲਏ ਦੇ ਉੱਤੇ ਹੈਗਾ ਜੀ। ਕਿਉਂ?
ਉਹਨਾਂ ਦੀ ਐਂਟਰੀ ਸਿਰਫ ਕੰਮ ਵਿਗਾੜਨ ਦੇ ਵਿੱਚ ਹੀ ਹੁੰਦੀ ਆ, ਗਲਤ ਬਿਆਨਬਾਜ਼ੀ ਲਿਆਉਣ ਦੇ ਵਿੱਚ ਹੀ ਹੁੰਦੀ ਆ, ਫਿਰ ਯੂ ਟਰਨ ਮਾਨ ਸਾਹਿਬ ਤੋਂ ਮਰਾ ਦਿੰਦੇ ਆ ਜੀ। ਲੇਕਿਨ ਜਦੋਂ ਪੰਜਾਬ ਦੇ ਪੂਰੇ ਬਾਨਵੇਂ ਦੀਆਂ ਬਾਨਵੇਂ ਸੀਟਾਂ ਹੀ ਲਾ ਲਓ ਤੁਸੀਂ, ਛੱਡ ਦਿਓ ਜੀ ਕਾਂਗਰਸੀਆਂ ਨੂੰ, ਅਕਾਲੀਆਂ ਨੂੰ ਜਿਹੜੇ ਜਿੱਤੇ ਪਏ ਆ, ਜਿਹੜੇ ਆਜ਼ਾਦ ਜਿੱਤੇ ਪਏ ਉਹਨਾਂ ਨੂੰ ਛੱਡ ਦਿਓ, ਕੱਲੀ ਉਹ ਜਿਹੜਾ ਆਮ ਆਦਮੀ ਪਾਰਟੀ ਕੋਲ ਇੰਨਾ ਬਹੁਮਤ ਹੈ, ਜੇ ਪੰਜਾਬ ਦੀ ਗੱਲ ਕਰਨ ਤਾਂ ਮਾਨ ਸਾਹਿਬ ਨੂੰ ਛੱਡ ਕੇ ਜਿਹੜੇ ਇਕਾਨਵੇਂ ਆ ਉਹ ਬੋਲਦੇ ਨਜ਼ਰ ਆਉਣ, ਲੇਕਿਨ ਇਕਾਨਵੇਂ ਤੇ ਇਕਾਨਵੇਂ ਤਾਂ ਸਾਨੂੰ ਬੋਲਦੇ ਨਜ਼ਰ ਹੀ ਨਹੀਂ ਆਉਂਦੇ। ਸਾਨੂੰ ਤਾਂ ਸਿਰਫ ਇੱਕ ਲੋਕਾਂ ਨੂੰ ਸਿਰਫ ਮਾਨ ਸਾਹਿਬ ਦੀ ਬਿਆਨਬਾਜ਼ੀ, ਮਾਨ ਸਾਹਿਬ ਦੀ ਹੀ ਸਰਕਾਰ ਦਿਖਦੀ ਹੈ, ਬਾਕੀ ਦਾ ਤਾਂ ਕਈਆਂ ਨੂੰ ਲੋਕਾਂ ਨੂੰ ਪਤਾ ਨਹੀਂ ਕੌਣ ਕਿੱਥੇ ਦਾ ਐਮਐਲਏ, ਕੌਣ ਕਿੱਥੇ ਦਾ ਮੰਤਰੀ ਹੈ। ਇਹ ਹੋਣਾ ਵੀ ਤਾਂ ਜ਼ਰੂਰੀ ਹੈ ਜੀ।
ਮੈਂ ਡਾਕਟਰ ਸਾਹਿਬ ਜਵਾਬ ਲੈਣਾ। ਡਾਕਟਰ ਸਾਹਿਬ, ਸ਼ਰਮਾ ਜੀ ਕਹਿੰਦੇ ਵੀ ਸਿਰਫ ਭਗਵੰਤ ਮਾਨ ਜੀ ਬੋਲਦੇ ਆ, ਬਾਕੀ ਇਕਾਨਵੇਂ ਲੀਡਰ ਯਾਨੀ ਕਿ ਸੁੱਤੇ ਪਏ ਨੇ, ਉਹ ਕਿੱਥੇ ਵੀ ਨਹੀਂ ਦਿਖ ਰਹੇ, ਕਿਸੇ ਪਾਸੇ ਵੀ ਨਹੀਂ ਆਉਂਦੇ ਲੋਕਾਂ ਦੇ ਹੱਕ 'ਚ।
ਦੇਖੋ ਜੀ, ਬੋਲਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੈਸ ਦੇ ਵਿੱਚ ਜਾਣ ਤੇ ਮਨਾਹੀ ਹੈ। ਵੈਸੇ ਉਹ ਲੋਕ ਪੱਖੀ ਲੋਕਾਂ ਦੇ ਨਾਲ ਤੁਰਦੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਕਿਉਂਕਿ ਜੇ ਫਿਰ ਸਾਰੇ ਬੋਲਣ ਲੱਗ ਜਾਣ ਤਾਂ ਐ ਹੋ ਜਾਂਦਾ ਵੀ ਇਹ ਤਾਂ ਆਪੋ ਧਾਪ ਹੋ ਗਏ, ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਂਦਾ।
ਜੀ
ਕਿਉਂਕਿ ਜਿਹੜੇ ਕੇਜਰੀਵਾਲ ਹੈ ਇਹ ਅਨੁਸ਼ਾਸਨ ਦਾ ਪਾਬੰਦ ਹੈ, ਅਨੁਸ਼ਾਸਨ ਦੇ ਥਰੂ ਚੱਲਣ ਵਾਲਾ ਬੰਦਾ ਹੈ।
ਜੀ
ਜੇ ਇਹ ਕਹਿੰਦਾ ਵੀ ਜਿਹੜੀ ਮੇਰੀ ਪਾਰਟੀ ਆ ਉਹ ਵੀ ਉਸੇ ਤਰ੍ਹਾਂ ਅਨੁਸ਼ਾਸਨ ਦੇ ਵਿੱਚ ਚੱਲੇ, ਜੋ ਬਿਆਨ ਜੋ ਬਿਆਨ ਆਪਣੇ ਸੀਐਮ ਸਾਹਿਬ ਮਾਨ ਸਾਹਿਬ ਦਿੰਦੇ ਨੇ ਉਹ ਸਾਰੇ ਬਾਨਵੇਂ ਐਮਐਲਏ ਦਾ ਹੁੰਦਾ, ਸਾਰੀਆਂ ਪਾਰਟੀਆਂ ਦਾ, ਸਾਰੀ ਪਾਰਟੀ ਦੀ ਲੀਡਰਸ਼ਿਪ ਦਾ ਉਹ ਇੱਕੋ ਹੀ ਬਿਆਨ ਹੁੰਦਾ ਹੈ। ਸਰ, ਇੱਕ ਜਿਹੜਾ ਦਿੱਲੀ ਵਾਲੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਦਿੱਲੀ ਆਪਾਂ ਨੂੰ ਵੀ ਮਾਨ ਸਾਹਿਬ ਦਿੱਲੀ ਤੋਂ ਚੱਲਦੇ ਨੇ, ਜਦੋਂ ਇਹ ਤੋਂ ਪਹਿਲਾਂ ਮਨਮੋਹਨ ਸਿੰਘ ਸੀਗੇ, ਉਹ ਤਾਂ ਦਿੱਲੀ ਦੇ ਸੀਗੇ, ਦਿੱਲੀ ਦੇ ਵਿੱਚ ਹੀ ਪ੍ਰਧਾਨ ਮੰਤਰੀ ਬਣਾ ਉਹਨਾਂ ਨੇ ਕੀਤਾ, ਪਰ ਉਹਨਾਂ ਨੇ ਵੀ ਇੱਕ ਕਾਨੂੰਨ ਪੰਜਾਬ ਦੇ ਖਿਲਾਫ ਬਣਾਤਾ ਜਿਹੜਾ ਉਹ ਐਨਡੀਪੀਐਸ ਦੇ ਵਿੱਚ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਲਾਗੂ ਕੀਤਾ।
ਜੀ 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 ਜੀ
ਮਤਲਬ ਕਹਿਣ ਤੋਂ ਭਾਵ ਹੈ ਵੀ ਪੰਜਾਬ ਨਾਲ ਤਾਂ ਹਰ ਇੱਕ ਸਰਕਾਰ, ਹਰ ਇੱਕ ਬੰਦਾ, ਚਾਹੇ ਉਹ ਕੋਈ ਪੰਜਾਬ ਦਾ ਬੰਦਾ ਵੀ ਹੋਵੇ, ਉਹ ਜਦੋਂ ਦਿੱਲੀ ਦੀਆਂ ਪੌੜੀਆਂ ਚੜ੍ਹ ਜਾਂਦਾ ਨਾ, ਉਹ ਪੰਜਾਬ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦਾ ਤੇ ਉਹ ਪੰਜਾਬ ਨੂੰ ਤੰਗ ਕਰਨ, ਪੰਜਾਬ ਨੂੰ ਪਰੇਸ਼ਾਨ ਕਰਨ, ਪੰਜਾਬ ਨੂੰ ਅਨਪੜ੍ਹ ਰੱਖਣ ਦੇ ਵਿੱਚ ਆਪਣੀ ਕੋਈ ਕਸਰ ਬਾਕੀ ਨਹੀਂ ਛੱਡਦਾ।
ਸ਼ਰਮਾ ਜੀ ਕੀ ਕਹੋਗੇ? ਕਹਿੰਦੇ ਕਹਿੰਦੇ ਵੀ ਜਿਹੜਾ ਬੰਦਾ ਦਿੱਲੀ ਦੀ ਪੌੜੀ ਚੜ੍ਹਦਾ ਹੈ, ਪੰਜਾਬ ਦਾ ਕੋਈ ਵੀ ਮੰਤਰੀ ਸੰਤਰੀ, ਕਹਿੰਦੇ ਉਹ ਫਿਰ ਪੰਜਾਬ ਨੂੰ ਭੁੱਲ ਜਾਂਦਾ ਹੈ।
ਬਿਲਕੁਲ ਭੁੱਲਦਾ ਜੀ, ਬਿਲਕੁਲ ਭੁੱਲਦਾ। ਦੇਖੋ ਜਿਹੜਾ ਬਦਲ ਲਿਆਂਦਾ ਸੀਗਾ, ਬਦਲ ਇਸੀ ਕਰਕੇ ਲੋਕਾਂ ਨੇ ਲਿਆਂਦਾ ਸੀਗਾ ਵੀ ਪੰਜਾਬ ਦਾ ਫੈਸਲਾ ਪੰਜਾਬ 'ਚ ਹੋਵੇ ਜੀ। ਠੀਕ ਹੈ, ਕੇਜਰੀਵਾਲ ਸਾਹਿਬ ਦੀ ਗੱਲ ਕਰਦੇ ਆ ਡਾਕਟਰ ਸਾਹਿਬ, ਮੈਂ ਐਗਰੀ ਇਹਨਾਂ ਦੇ ਹਿਸਾਬ ਨਾਲ, ਮੈਂ ਜਿਵੇਂ ਇਹ ਕਹਿ ਰਿਹਾ ਮੈਂ ਬਿਲਕੁਲ ਮਨਜ਼ੂਰ ਕਰਦਾ ਇਹਨਾਂ ਦੀ ਗੱਲ ਜੋ ਇਹਨਾਂ ਨੇ ਕਹੀ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ ਪੱਖੀ ਕਿੰਨੇ ਕੁ ਫੈਸਲੇ ਦਿੱਲੀ ਵਾਲੇ ਲੈ ਕੇ ਆਉਣੇ ਆ। ਡਾਕਟਰ ਮਨਮੋਹਨ ਸਿੰਘ ਦਾ ਇੱਕ ਕਾਨੂੰਨ ਲਿਆਂਦਾ ਹੋਇਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਜਿਹੜੇ ਘਰ ਬਰਬਾਦ ਹੋ ਗਏ, ਕਿੰਨੇ ਕੁ ਲੋਕ ਉਹ ਕਾਨੂੰਨ ਦੀ ਆੜ ਦੇ ਵਿੱਚ ਆ ਕੇ ਕਾਨੂੰਨ ਦਾ ਸਹਾਰਾ ਲੈ ਕੇ ਪ੍ਰਮੋਸ਼ਨਾਂ ਲੈ ਕੇ ਕਿੰਨੇ ਕੁ ਲੋਕ ਆ ਜਿਹੜੇ ਬੇਕਸੂਰੇ ਕਿਤੇ ਨਾ ਕਿਤੇ ਅੱਜ ਸਜ਼ਾ ਭੁਗਤ ਰਹੇ ਆ, ਜੇਲ੍ਹਾਂ ਭਰੀਆਂ ਵੀ ਆ। ਲੇਕਿਨ ਕਹਿਣਾ ਮੈਂ ਇਹ ਚਾਹੁੰਦਾ ਵੀ ਇੱਕ ਫੈਸਲਾ ਗਲਤ ਲਿਆ ਵਾ, ਚਾਹੇ ਉਹ ਦਿੱਲੀ ਤੋਂ ਹੈੱਡ ਆਫਿਸ ਤੋਂ ਲਿਆ ਹੋਵੇ, ਚਾਹੇ ਸੀਐਮ ਪੀਐਮ ਨੇ ਲਿਆ ਵਾ ਹੋਵੇ, ਉਹ ਸਭ ਤੇ ਭਾਰੂ ਪੈ ਜਾਂਦਾ। ਠੀਕ ਹੈ, ਸਰਕਾਰ ਦਿੱਲੀ ਤੋਂ ਚੱਲਦੀ ਹੈ ਚੱਲੇ, ਲੇਕਿਨ ਪੰਜਾਬ ਪੱਖੀ ਫੈਸਲੇ ਤਾਂ ਮਾਨ ਸਾਹਿਬ ਨੂੰ ਲੈਣੇ ਚਾਹੀਦੇ ਆ, ਜੋ ਮਾਨ ਸਾਹਿਬ ਨਹੀਂ ਲੈ ਰਹੇ। ਲੋਕਾਂ ਦੀ ਆਵਾਜ਼ ਹੈ ਜੀ, ਮੇਰੀ ਆਵਾਜ਼ ਨਹੀਂ ਹੈ।
ਜੀ।
ਡਾਕਟਰ ਸਾਹਿਬ, ਸੀਂਚੇਵਾਲ ਸਾਹਿਬ ਦਾ ਇੱਕ ਬਿਆਨ ਆ ਗਿਆ ਕਿ ਮੈਂ ਪਰਿਵਾਰ ਦੇ ਨਾਲ ਖੜਿਆ। ਸੀਂਚੇਵਾਲ ਸਾਹਿਬ ਦਾ ਕਿਸੇ ਪਾਰਟੀ ਨੇ ਕੋਈ ਲੈਣ ਦੇਣਾ ਨਹੀਂ ਹੈ, ਉਹ ਕਹਿੰਦੇ ਮੈਂ ਪਰਿਵਾਰ ਦੇ ਨਾਲ ਖੜਿਆ। ਹੁਣੇ ਅਪਡੇਟ ਆਈ ਹੈ ਮੇਰੇ ਕੋਲ।
ਦੇਖੋ ਜੀ, ਪਰਿਵਾਰ ਨਾਲ ਖੜੇ ਨੇ, ਚੰਗੀ ਗੱਲ ਹੈ। ਪਰਿਵਾਰ ਦੇਖੋ, ਜਦੋਂ ਕੋਈ ਇਹੀ ਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਦੁਖਦਾਈ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅਣਹੋਣੀ ਇਹੀ ਜਿਹੀ ਹੋ ਜਾਂਦੀ ਹੈ, ਤਾਂ ਸਾਰਾ ਪੰਜਾਬ ਹੀ ਉਹਨਾਂ ਨਾਲ ਖੜਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ।
ਜੀ।
ਜੇ ਕੋਈ ਕਿਸੇ ਹੋਰ ਪਾਰਟੀ ਦਾ ਬੰਦੇ ਦੀ ਵੀ ਇਸ ਤਰ੍ਹਾਂ ਦੀ ਅਣਮਨੁੱਖੀ ਮੌਤ ਹੁੰਦੀ ਹੈ ਤਾਂ ਸਾਰਾ ਪੰਜਾਬ ਪੰਜਾਬ ਦਾ ਹਮਦਰਦੀ ਦਾ ਭਰਿਆ, ਹਮਦਰਦੀ ਭਾਲਦਾ ਔਰ ਹਮਦਰਦੀ ਕਰਦਾ। ਜੇ ਕਿਸੇ ਵੀ ਪਾਰਟੀ ਦਾ ਬੰਦਾ ਇਸ ਤਰ੍ਹਾਂ ਮਰਦਾ ਤਾਂ ਸਾਰਾ ਪੰਜਾਬ ਉਹਦੇ ਨਾਲ ਹੁੰਦਾ।
ਨਹੀਂ, ਪੰਜਾਬ ਦੀ ਇਹ ਗਲਤੀ ਨਹੀਂ ਲੱਗਦੀ? ਅਸੀਂ ਲੋਕ ਜਾ ਕੇ ਲੰਗਰ ਲਾ ਦਿੰਦੇ ਹਾਂ, ਅਸੀਂ ਸਭ ਸਾਰਿਆਂ ਨਾਲ ਖੜਦੇ ਹਾਂ। ਫਿਰ ਮੈਂ ਉੱਥੇ ਹੀ ਮੈਂ ਮੁੱਦੇ ਤੋਂ ਬਾਹਰ ਆ ਰਿਹਾ, ਮਾਫੀ ਚਾਹਨਾ ਕਿ ਅੱਜ ਸਾਡੇ ਕਿਸਾਨ ਬਾਰਡਰਾਂ ਬੈਠੇ ਨੇ, ਰੋਜ਼ ਕਿਸਾਨ ਮਰ ਰਹੇ ਆ, ਸਾਡੇ ਨਾਲ ਕਿਉਂ ਨਹੀਂ ਹਮਦਰਦੀ ਕਰਦਾ ਕੋਈ? ਫਿਰ ਅਸੀਂ ਤਾਂ ਲੋਕ ਪਾਗਲ ਆ ਨਾ।
ਦੇਖੋ ਜੀ, ਜਿਹੜੇ ਸਾਡੇ ਕਿਸਾਨਾਂ ਦੇ ਲੀਡਰ ਨੇ ਨਾ, ਥੋੜਾ ਜਿਹਾ ਉਹ ਵੀ ਲੋਕਾਂ ਨੂੰ ਮਤਲਬ ਭੰਬਲ ਭੂਸੇ 'ਚ ਪਾਈ ਜਾਂਦੇ ਨੇ। ਜਦੋਂ ਆਪਣਾ ਬੰਦਾ ਮੌਤ ਮੌਤ ਨਾਲ ਫੇਰੇ ਲਈ ਜਾਂਦਾ ਤਾਂ ਫਿਰ ਆਪਾਂ ਨੂੰ ਬੰਦ ਕਰਨ ਦੀ ਜਾਂ ਸੜਕਾਂ ਰੋਕਣ ਦੀ ਜਾਂ ਜੇ ਕਰਨ ਦੀ ਜਾਂ ਛੋਟੀਆਂ ਗੱਲਾਂ ਨੇ ਜਿਹੜੀਆਂ, ਉਹਨਾਂ ਨੂੰ ਕਰਨਾ ਨਹੀਂ ਚਾਹੀਦਾ।
ਜੀ,
ਜਦੋਂ ਆਪਾਂ ਮੌਤ ਨਾਲ ਫੇਰੇ ਲੈਣ ਦਾ ਤਾਂ ਇਦੂ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੀ ਲੋੜ ਹੈ, ਨਾ ਕਿ ਪਿੱਛੇ ਸੜਕਾਂ ਤੇ ਆਉਣ।
ਮੈਂ ਮੈਂ ਡਾਕਟਰ ਸਾਹਿਬ ਤੁਹਾਨੂੰ ਇੱਕ ਆਪਣੀ ਪਰਸਨਲ ਦੇਣਾ, ਜੋ ਮੈਂ ਸੋਚ ਰਿਹਾ ਸੀ ਕਿ ਕਿੱਦਾਂ ਇਹ ਸੰਘਰਸ਼ ਖਤਮ ਹੋ ਸਕਦਾ ਹੈ। ਮੇਰੇ ਨਾਲ ਕੋਈ ਕਿਸਾਨੀ ਆਗੂ ਯਾਨੀ ਗੱਲਬਾਤ ਨਹੀਂ ਕਰ ਰਿਹਾ, ਇੱਕ ਦੋ ਹੈਗੇ ਨੇ ਉਹ ਗੱਲਬਾਤ ਨਹੀਂ ਕਰਦੇ। ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਕਰੋਨਾ ਆਇਆ ਸੀ, ਚਾਹੇ ਮੋਦੀ ਸਰਕਾਰ ਨੇ ਇੱਕ ਵਾਰ ਕਿਹਾ ਸੀ ਵੀ ਟੱਲੀਆਂ ਵਜਾਓ, ਥਾਲੀਆਂ ਖੜਕਾ ਦਿਓ, ਥਾਲੀਆਂ ਖੜਕ ਗਈਆਂ, ਥਾਲੀਆਂ ਪੂਰੇ ਦੇਸ਼ ਨੂੰ ਸੁਣੀਆਂ। ਤੁਹਾਨੂੰ ਲੱਗਦਾ ਨਹੀਂ ਕਿ ਜੇ ਕਿਸਾਨ ਆਗੂ ਕੋਈ ਪੰਜ ਮਿੰਟ ਦਾ ਟਾਈਮ ਕੱਢ ਕੇ ਟਾਈਮ ਮੰਨ ਲੈਣ ਵੀ ਅਸੀਂ ਥਾਲੀਆਂ ਖੜਕਾਣੀਆਂ, ਪੰਜਾਬ ਹਰਿਆਣਾ ਇਕੱਠਾ ਹੋ ਜੇ ਤਾਂ ਇਹ ਆਵਾਜ਼ ਦਿੱਲੀ ਤੱਕ ਥਾਲੀਆਂ ਖੜਕਣਗੀਆਂ ਤਾਂ ਮੋਦੀ ਸਾਹਿਬ ਸ਼ਾਇਦ ਉੱਠ ਜਾਣ।
ਦੇਖੋ ਜੀ, ਪੰਜਾਬ ਤੇ ਹਰਿਆਣਾ ਤਾਂ ਇਕੱਠਾ ਹੋਣ ਨੂੰ ਫਿਰਦਾ ਹੀ ਆ। ਪੰਜਾਬ ਪੰਜਾਬ ਵੱਡਾ ਭਾਈ ਹੈ, ਹਰਿਆਣਾ ਛੋਟਾ ਭਾਈ ਹੈ।
ਜੀ ਜੀ
ਗੱਲ ਇਹ ਹੈ ਵੀ ਜਦੋਂ ਇਹਨਾਂ ਦੇ ਕਿਸਾਨਾਂ ਦੀਆਂ ਆਪਸ ਦੇ ਵਿੱਚ ਹੀ ਇੰਨਾ ਜ਼ਿਆਦਾ ਫਰਕ ਨੇ ਵੀ ਇੱਕ ਦੂਜੇ ਨੂੰ ਇਹ ਚੰਗਾ ਨਹੀਂ ਸਮਝਦੇ, ਜਦੋਂ ਇਹਨਾਂ ਦੇ ਵਿੱਚੋਂ ਇਹ ਹਉਮੈ ਨਿਕਲ ਗਈ ਨਾ, ਈਗੋ ਖਤਮ ਹੋ ਗਈ, ਤਾਂ ਪੰਜਾਬ ਇੱਕ ਦਿਨ ਤੁਹਾਨੂੰ ਇੱਕ ਇੱਕ ਤਾਗੇ ਵਿੱਚ ਪਰੋਇਆ ਹੋਇਆ ਸਾਰਾ ਪੰਜਾਬ ਤੇ ਹਰਿਆਣਾ ਮਿਲੂਗਾ।
ਜੀ ਸ਼ਰਮਾ ਜੀ, ਉੱਥੇ ਹੀ ਗੱਲ ਆ ਜਾਂਦੀ ਹੈ ਵੀ ਸਾਰੇ ਨੇਤਾ ਯਾਨੀ ਕਿਸਾਨ ਆਗੂ ਇਕੱਠੇ ਨਹੀਂ ਹਨ। ਮੈਂ ਜਿਹੜੀ ਇੱਕ ਥਾਲੀ ਖੜਕਾਉਣ ਦੀ ਗੱਲ ਕੀਤੀ, ਉਹ ਮੇਰੇ ਇੱਕ ਪਰਸਨਲ ਉਹ ਜੁਮਲਾ ਹੈ ਕਿ ਮੈਂ ਚਾਹੁੰਦਾ ਕਿ ਐਵੇਂ ਦਾ ਕੁਝ ਹੋਵੇ ਤਾਂ ਕਿ ਮੋਦੀ ਜੀ ਨੂੰ ਪਤਾ ਲੱਗੇ ਵੀ ਹਾਂ ਵੀ ਮੇਰੇ ਘਰ ਤੱਕ ਆਵਾਜ਼ਾਂ ਖੜਕ ਰਹੀਆਂ, ਥਾਲੀਆਂ ਖੜਕ ਰਹੀਆਂ। ਉਹਨਾਂ ਦਾ ਫਾਰਮੂਲਾ ਉਹਨਾਂ ਦੇ ਉੱਪਰ ਹੀ ਵਰਤਿਆ ਜੇ ਤਾਂ ਹੋ ਸਕਦਾ ਹੈ ਵੀ ਇਹ ਕਾਨੂੰਨ ਰੱਦ ਹੋਣ।
ਦੇਖੋ ਸੋਢੀ ਸਾਹਿਬ, ਤੇਰਾਂ ਫਰਵਰੀ ਤੋਂ ਇਹ ਸੰਘਰਸ਼ ਟੂ ਚੱਲ ਰਿਹਾ ਜੀ, ਖਨੌਰੀ ਬਾਰਡਰ ਤੋਂ ਬੈਠੇ ਆ ਜੀ, ਖਨੌਰੀ ਬਾਰਡਰ ਤੇ ਬੈਠੇ ਆ ਜੀ।
ਜੀ ਜੀ ਜੀ
ਉਸੀ ਦਿਨ ਤੋਂ ਮੈਂ ਕਹਿੰਦਾ ਆ ਰਿਹਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਹੈ ਉਹ ਮੈਂ ਮੇਰੀ ਮੈਂ ਖਾ ਲਏ ਜੀ।
ਜੀ
ਅੱਜ ਮਹਾਪੰਚਾਇਤ ਹੁੰਦੀ ਆ, ਅਲੱਗ-ਅਲੱਗ ਸਟੇਜਾਂ ਤੇ ਹੁੰਦੀ ਆ, ਅਲੱਗ-ਅਲੱਗ ਉਹਨਾਂ ਦੇ ਸ਼ਬਦ ਹੁੰਦੇ ਆ। ਮੈਂ ਤਾਂ ਇੱਕ ਦਿਨ ਉਗਰਾਹਾਂ ਸਾਹਿਬ ਦੀ ਕਾਨਫਰੰਸ ਦੇਖ ਕੇ ਕਿਤੇ ਨਾ ਕਿਤੇ ਮੈਨੂੰ ਬੜਾ ਸੋਚਣ ਤੇ ਮਜਬੂਰ ਹੋ ਗਿਆ।
ਪਾਣੀ ਵਾਲੀ ਬੋਤਲ।
ਉਗਰਾਹਾਂ ਸਾਹਿਬ ਦੇ ਸ਼ਬਦ ਸੁਣ ਕੇ ਦੇਖ ਲਓ ਤੁਸੀਂ, ਜਗਜੀਤ ਸਿੰਘ ਡੱਲੇਵਾਲ ਖਨੌਰੀ ਬੈਠਾ ਐਮਐਸਪੀ ਦੀ ਗੱਲ ਕਰਦਾ, ਉਹ ਸਰਕਾਰ ਨੂੰ ਵੀ ਮੰਨ ਲੈਣੀ ਚਾਹੀਦੀ ਹੈ, ਫਲਾਣਾ ਕਰ ਲੈਣੀ ਚਾਹੀਦੀ ਹੈ। ਇਹਦੇ ਵਿੱਚ ਤੁਹਾਨੂੰ ਏਕਤਾ ਕਿੱਥੇ ਦਿਖਦੀ ਹੈ? ਪਲਾਨਿੰਗ ਏਕਤਾ ਜਦੋਂ ਹੋਊਗੀ, ਸਹੀ ਢੰਗ ਦੇ ਨਾਲ ਤੁਸੀਂ ਪਲਾਨਿੰਗ ਕਰੋਗੇ।
ਜੀ
ਪਲਾਨਿੰਗ ਕਦ ਹੋਊਗੀ? ਜਦੋਂ ਤੁਹਾਡੀ ਹਉਮੈ ਮਾਰੀ ਜਾਊਗੀ, ਤੁਹਾਡੀ ਈਗੋ ਮਾਰੀ ਜਾਊਗੀ। ਸਿਰਫ ਮੈਂ ਮੇਰੀ ਦੇ ਚੱਕਰ 'ਚ, ਕੁਰਸੀਆਂ ਦੇ ਚੱਕਰ 'ਚ, ਫੇਮ ਲੈਣ ਦੇ ਚੱਕਰ 'ਚ ਕੁਛ ਕਿਸਾਨ ਲੀਡਰਾਂ ਦਾ ਕਸੂਰ ਹੈ, ਕੁਛ ਕਿਤੇ ਨਾ ਕਿਤੇ ਸਾਡੇ ਸਰਕਾਰ ਦਾ ਜਿਹੜਾ ਉਹਨਾਂ ਦਾ ਤਾਂ ਹੈਗਾ ਹੈਗਾ, ਪੰਜਾਬ ਸਰਕਾਰ ਦਾ ਤਾਂ ਹੈਗਾ ਹੈਗਾ। ਇਸੇ ਕਰਕੇ ਜਿਹੜਾ ਧਰਨਾ ਉਹ ਪਿੱਛੇ ਚਲੇ ਜਾਂਦਾ ਜਾਂ ਪਿੱਛੇ ਗਿਆ ਹੋਇਆ, ਓਨਾ ਚਿਰ ਅੱਗੇ ਨਹੀਂ ਆਉਂਦਾ ਜਿੰਨਾ ਚਿਰ ਪਹਿਲਾਂ ਏਕਤਾ ਹੋਣੀ ਜ਼ਰੂਰੀ ਹੈ। ਦੂਜੀ ਜਿਹੜੀ ਕੋਈ ਇੱਕ ਮੰਚ ਤੇ ਇਕੱਠੇ ਹੋ ਕੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ, ਐਮਐਸਪੀ ਦੀ ਗੱਲ ਕਰਨੀ ਹੈ, ਜੋ ਜਾਇਜ਼ ਮੰਗਾਂ ਉਹ ਸਰਕਾਰ ਤੋਂ ਮਨਾਉਣੀ ਆ, ਤਦ ਤਦ ਮੰਨ ਹੋਣਗੀਆਂ ਜਦ ਇਹ ਚੀਜ਼ ਹੋਊਗੀ ਜੀ।
ਸ਼ਰਮਾ ਜੀ, ਇੱਕ ਆਖਰੀ ਸਵਾਲ ਪੁੱਛਦਾ ਹਰਜਿੰਦਰ ਜੀ ਕੋਲ, ਤੁਹਾਡੇ ਕੋਲ ਆਨਾ। ਹਰਜਿੰਦਰ ਜੀ, ਕੀ ਜਾਂਚ ਦੇ ਵਿੱਚ ਕੁਝ ਸਾਹਮਣੇ ਆਏਗਾ ਕਿ ਨਹੀਂ, ਕਿ ਇਹ ਜਾਂਚ ਦੇ ਦਾਅਵੇ ਉਦਾਂ ਹੀ ਫੋਕੇ ਨਿਕਲਣਗੇ?
ਦੇਖੋ ਜੀ, ਜਾਂਚ ਹੋਣੀ ਚਾਹੀਦੀ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਾਂਚ ਦੰਦੇ ਕਿਹਨੂੰ ਨੇ? ਜੇ ਤਾਂ ਹੁਣ ਪੰਜਾਬ ਪੁਲਿਸ ਨੇ ਜਾਂਚ ਕੀਤੀ, ਫਿਰ ਤਾਂ ਆਪਾਂ ਨੂੰ ਪਤਾ ਹੈ ਪੰਜਾਬ ਪੁਲਿਸ ਦੇ ਜਿਹੜੇ ਕੰਮ ਨੇ ਉਹਨਾਂ ਦਾ ਤਾਂ ਸਾਰਾ ਪੰਜਾਬ ਹੀ ਜਾਣਦਾ ਉਹਨਾਂ ਦੇ ਕਾਰਨਾਮਿਆਂ ਤੋਂ।
ਜੀ ਜੀ
ਜੇ ਕੋਈ ਅੱਛੀ ਏਜੰਸੀ ਇਹਦੀ ਜਾਂਚ ਕਰਦੀ ਹੈ ਤਾਂ ਬਾਕੀ ਮਤਲਬ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿੱਤਰ ਆਊਗਾ।
ਜੀ ਸ਼ਰਮਾ ਜੀ, ਇਹ ਯਾਨੀ ਕਹਿਣਾ ਚਾਹੁੰਦੇ ਨੇ ਵੀ ਜਾਂਚ ਕਿਸੇ ਵਧੀਆ ਏਜੰਸੀ ਨੂੰ ਦਿੱਤੀ ਜੇ ਤਾਂ ਕੁਝ ਫਾਇਦਾ ਹੋਏਗਾ, ਨਹੀਂ ਤਾਂ ਫਿਰ ਉਵੇਂ ਹੀ ਫੋਕੇ ਫੈਂਟਰ ਚੱਲਣਗੇ ਦੁਬਾਰਾ।
ਦੇਖੋ, ਥਰਡ ਪਾਰਟੀ, ਸਾਡੇ ਹਿਸਾਬ ਨਾਲ ਥਰਡ ਪਾਰਟੀ, ਥਰਡ ਪਾਰਟੀ ਦਾ ਮਤਲਬ ਮੰਨ ਲਓ ਹੁਣ ਕਿਸੇ ਸਕੂਲ ਦੇ ਵਿੱਚ ਪੇਪਰ ਹੋ ਰਹੇ ਆ, ਮੰਨ ਲਓ ਖਰੜ ਦੇ ਵਿੱਚ ਪੇਪਰ ਹੋ ਰਹੇ ਆ, ਤਾਂ ਉਹ ਖਰੜ ਦਾ ਸਟਾਫ ਥੋੜ੍ਹਾ ਲਾਉਣਗੇ ਉੱਥੇ ਜਿਹੜਾ ਉੱਥੇ ਪੇਪਰ ਲੈਣ ਵਾਸਤੇ, ਉਹ ਬਾਹਰ ਦਾ ਸਟਾਫ ਹੋਊਗਾ, ਬਾਹਰ ਦੇ ਪਿੰਡਾਂ ਸ਼ਹਿਰਾਂ ਦਾ ਸਟਾਫ ਹੋਊਗਾ।
ਜੀ।
ਏਦਾਂ ਹੀ ਇਹ ਜਿਹੜੀ ਜਾਂਚ ਹੈ ਇਹ ਸਿਰਫ ਅਲੱਗ ਹੋਣੀ ਚਾਹੀਦੀ ਹੈ ਥਰਡ ਪਾਰਟੀ ਤੇ। ਇਸ ਹਿਸਾਬ ਨਾਲ ਅਸੀਂ ਕਹਿ ਰਹੇ ਹਾਂ ਵੀ ਕੋਈ ਦੂਜਾ ਡਿਪਾਰਟਮੈਂਟ ਜਾਂ ਦੂਜਾ ਸਿਸਟਮ ਦੇ ਵਿੱਚ ਆ ਕੇ ਉਸ ਚੀਜ਼ ਨੂੰ ਲੈ ਕੇ ਜਾਂਚ ਕਰਾਉਣੀ ਚਾਹੀਦੀ ਹੈ। ਇੱਥੇ ਜਾਂਚ ਕਰਨੇ ਵਾਲੇ ਵੀ ਆਪਣੇ ਜਾਂਚ ਕਰਨੇ ਵਾਲੇ ਵੀ ਮਿਲ ਜਾਂਦੇ ਆ, ਉਹ ਤਰੀਕੇ ਨਾਲ ਜਾਂਚ ਹੋ ਜਾਂਦੀ ਹੈ। ਜਾਂਚ ਨਿਰਪੱਖ ਤਦ ਹੁੰਦੀ ਹੈ ਜਦ ਕੋਈ ਤੀਜਾ ਬੰਦਾ ਆ ਕੇ ਜਾਂਚ ਦੀ ਗੱਲ ਕਰੂਗਾ। ਜੇ ਆਪਣੇ ਦੇ ਵਿੱਚ ਜਾਂਚ ਕਰਾਉਣੀ ਹੈ ਫਿਰ ਤਾਂ ਉਦਾਂ ਦਾ ਹੀ ਰਿਜ਼ਲਟ ਆਉਣਾ ਹੈ ਜੀ।
ਦੇਖੋ, ਜਿਹੜਾ ਘਾਟਾ ਪਿਆ ਉਹ ਤਾਂ ਪੂਰਾ ਨਹੀਂ ਹੋਣ ਵਾਲਾ। ਜੇ ਇੱਕ ਪਰਿਵਾਰ ਦਾ ਮੈਂਬਰ ਤਾਂ ਦੇਖੋ ਚਲਾ ਗਿਆ, ਪਰ ਸਵਾਲੀਆ ਨਿਸ਼ਾਨ ਬੜੇ ਵੱਡੇ ਵੱਡੇ ਖੜੇ ਕਰ ਗਿਆ ਸਰਕਾਰਾਂ ਤੇ ਵੀ, ਪ੍ਰਸ਼ਾਸਨ ਤੇ ਵੀ, ਕਿ ਆਖਰ ਨੂੰ ਰਾਤ ਨੂੰ ਗਿਆਰਾਂ ਤੋਂ ਬਾਰਾਂ ਦੇ ਵਿਚਕਾਰ ਆਪਣਾ ਅਸਲਾ ਸਾਫ਼ ਕਰਨ ਦੀ ਕੀ ਲੋੜ ਪਈ। ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਬਣ ਗਿਆ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਨਿਡਰ ਨਿਰਪੱਖ ਜਾਂਚ ਹੈ ਉਹ ਸਾਹਮਣੇ ਆਏ, ਜੋ ਕਾਰਨ ਨੇ, ਕਿਉਂਕਿ ਇਹ ਕੋਈ ਪਹਿਲਾ ਹਾਦਸਾ ਸਾਹਮਣੇ ਨਹੀਂ ਆਇਆ। ਪਹਿਲਾਂ ਵੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਦੋ ਹਾਦਸੇ ਐਵੇਂ ਹੋ ਚੁੱਕੇ ਨੇ ਤੇ ਇਹ ਹਾਦਸੇ ਰੁਕਣ। ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਕੋਈ ਪਰਿਵਾਰ ਜਿਹਦਾ ਜਾਏ, ਪਰ ਸ਼ਰਮਾ ਜੀ ਗੱਲ ਉੱਥੇ ਹੀ ਖੜੀ ਹੈ ਕਿ ਹੁਣ ਜਿਹੜੀ ਜਾਂਚ ਹੈ ਉਹ ਫਿਲਹਾਲ ਪੰਜਾਬ ਪੁਲਿਸ ਦੇ ਕੋਲ ਹੈ। ਜੋ ਅਪਡੇਟ ਆਈ ਹੈ ਮੇਰੇ ਕੋਲ, ਜੋ ਡੀਜੀਪੀ ਜਸਕਿਰਨ ਜੀ ਦੇ ਜੱਗਾ ਜੀ ਨੇ ਦਿੱਤੀ ਹੈ, ਤੇ ਇਸ ਤੋਂ ਬਾਅਦ ਇਹ ਜਾਂਚ ਕਿਹਦੇ ਕੋਲ ਜਾਏਗੀ ਇਹ ਅਜੇ ਕਲੀਅਰ ਨਹੀਂ ਹੋ ਚੁੱਕਿਆ, ਕਿਉਂਕਿ ਅਜੇ ਉਹ ਕਹਿ ਰਹੇ ਨੇ ਕਿ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਖੁੱਲ੍ਹ ਕੇ ਖੁਲਾਸਾ ਹੋਏਗਾ। ਤੇ ਹੁਣ ਇਹ ਖੁੱਲ੍ਹ ਕੇ ਖੁਲਾਸਾ ਹੋਣ ਦੇ ਵਿੱਚ ਕੀ ਗੱਲ ਹੈ ਇਹ ਸਮਝ ਨਹੀਂ ਆ ਰਹੀ, ਪਰ ਜਿਹੜੀ ਗੋਲੀ ਚੱਲੀ ਹੈ ਉਹ ਸਿਰ ਤੋਂ ਆਰ ਪਾਰ ਹੋਈ ਹੈ, ਉਹ ਕਰ ਰਹੀ ਹੈ ਬੜੇ ਵੱਡੇ ਸਵਾਲ ਖੜੇ। ਤੇ ਜੋ ਵੀ ਦੀ ਅਗਲੀ ਅਪਡੇਟ ਹੋਏਗੀ ਆਪਾਂ ਉਸ ਤੇ ਵੀ ਗੱਲਬਾਤ ਕਰਾਂਗੇ। ਸੋ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਅ, ਸ਼ਰਮਾ ਜੀ, ਅ, ਤੁਸੀਂ ਅਪਡੇਟ ਦਿੱਤੀ, ਤੁਸੀਂ ਖਬਰ ਤੇ ਆਪਣਾ ਪੂਰਾ ਅ, ਨਜ਼ਰ ਬਣਾ ਕੇ ਰੱਖਿਓ। ਜਦੋਂ ਵੀ ਕੋਈ ਅਗਲੀ ਅਪਡੇਟ ਆਏਗੀ ਤਾਂ ਮੈਂ ਤੁਹਾਡੇ ਕੋਲ ਜਲਦੀ ਆਵਾਂਗਾ।
Thank you sir, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਸਰ। ਸੋ ਦੋਸਤੋ, ਇਹ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਕਿ ਜਿਵੇਂ ਲੁਧਿਆਣੇ ਦੇ ਪੱਛਮੀ ਇਲਾਕੇ ਦੇ ਐਮਐਲਏ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਕਿ ਅ, ਦੇਹਾਂਤ ਹੋ ਗਿਆ ਰਾਤ ਨੂੰ ਬਾਰਾਂ ਵਜੇ ਤਕਰੀਬਨ, ਤੇ ਉੱਥੇ ਹੁਣ ਕਈ ਆਪ ਪਾਰਟੀ ਦੇ ਵੱਡੇ ਵੱਡੇ ਨੇਤਾ ਪਹੁੰਚ ਚੁੱਕੇ ਨੇ। ਪ- ਜੋ ਜਾਣਕਾਰੀ ਹੁਣ ਤੱਕ ਪਤਾ ਲੱਗੀ ਹੈ ਕਿ ਰਾਤ ਨੂੰ ਹੋਸਾ ਸਾਹਿਬ ਕਰ ਰਹੇ ਸੀ, ਇਸ ਦੌਰਾਨ ਗੋਲੀ ਚੱਲਦੀ ਹੈ ਤੇ ਗੋਲੀ ਉਹਨਾਂ ਦੇ ਸਿਰ ਤੋਂ ਆਰ-ਪਾਰ ਹੋ ਗਈ। ਜਿਵੇਂ ਕਿ ਆਪਣੇ ਦੋਨੋਂ ਪੱਤਰਕਾਰ ਜੁੜੇ ਸੀ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਇੱਕ ਜਾਂਚ ਦਾ ਵਿਸ਼ੇ ਹੈ ਕਿ ਰਾਤ ਨੂੰ ਉਹਨਾਂ ਨੂੰ ਹੋਸਾ ਸਾਹਿਬ ਕਰਨ ਦੀ ਕੀ ਲੋੜ ਪਈ ਸੀ, ਕਿਉਂਕਿ ਗੋਲੀ ਜਿਹੜੀ ਹੈ ਸਿਰ ਤੋਂ ਆਰ-ਪਾਰ ਹੋਈ ਹੈ। ਤੇ ਡੀਐਮਸੀ ਹਸਪਤਾਲ ਦੇ ਵਿੱਚ ਆਪ ਪਾਰਟੀ ਦੇ ਜਿਹੜੇ ਵੱਡੇ ਵੱਡੇ ਐਮਐਲਏ ਨੇ, ਉਹਨਾਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ ਹੈ। ਅਮਨ ਅਰੋੜਾ ਜੀ ਸਵੇਰੇ ਚਾਰ ਵਜੇ ਪਹੁੰਚੇ ਸੀ। ਉਹਨਾਂ ਤੋਂ ਇਲਾਵਾ ਭਗਵੰਤ ਮਾਨ ਜੀ ਨੇ ਵੀ ਦੁੱਖ ਜ਼ਾਹਰ ਕੀਤਾ ਹੈ ਟਵੀਟ ਕਰਕੇ। ਤੇ ਅ, ਹਜੇ ਜਿਹੜਾ ਉਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਅਸਲੀ ਜਿਹੜੇ ਜੋ ਤੱਥ ਸਾਹਮਣੇ ਆਣਗੇ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਪਰਿਵਾਰ ਨੂੰ ਇੱਕ ਅਜਿਹਾ ਘਾਟਾ ਪਿਆ ਹੈ, ਉਹਨਾਂ ਕੋਲ ਉਹਨਾਂ ਜੀ ਚਲਾ ਗਿਆ, ਤੇ ਇੱਕ ਆਪ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਲੁਧਿਆਣੇ ਤੋਂ, ਕਿਉਂਕਿ ਇਹ ਉਹ ਐਮਐਲਏ ਸੀ ਜਿਨ੍ਹਾਂ ਨੇ ਅ, ਭਾਰਤ ਭੂਸ਼ਣ ਆਸ਼ੂ ਜਿਹੜੇ ਥੰਬ ਕਾਂਗਰਸ ਦੇ ਤੇ ਅ, ਸ਼੍ਰੋਮਣੀ ਅਕਾਲੀ ਦਲ ਦੇ ਮਹੇਸ਼ ਇੰਦਰ ਗਰੇਵਾਲ, ਉਹ ਵੀ ਥੰਮ ਹੈ, ਇਹ ਉਹਨਾਂ ਨੂੰ ਹਰਾ ਕੇ ਜਿੱਤ ਗਏ ਸੀ ਬਹੁਤ ਵੱਡੇ ਮਾਰਜਨ ਨਾਲ। ਸੁਭਾਵਿਕ ਹੈ ਕਿ ਵਿਰੋਧੀਆਂ ਵੱਲੋਂ ਹੁਣ ਸਵਾਲ ਵੀ ਚੁੱਕੇ ਜਾ ਰਹੇ ਨੇ, ਬਹੁਤ ਕੁਝ ਹੋ ਰਿਹਾ ਹੈ, ਪੁਲਿਸ ਪ੍ਰਸ਼ਾਸਨ ਦਾ ਬਹੁਤ ਤਾਂਤਾ ਲੱਗਿਆ ਹਸਪਤਾਲ ਦੇ ਬਾਹਰ, ਤੇ ਕਿਉਂਕਿ ਉਹ ਬੜੇ ਪਿਆਰੇ ਹਰਮਨ ਪਿਆਰੇ ਨੇਤਾ ਦੱਸੇ ਜਾ ਰਹੇ ਸੀ। ਤੇ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ aone punjabi tv ਤੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।